ਚੱਲ ਆਪ ਨੂੰ ਹੀ ਜਾਣਾ ਪਊਗਾ। ਆਪ ਤਾਂ ਇਹਨਾਂ ਨੇ ਗੌਰ ਨਹੀਂ ਕਰੀ ਵੀ ਅਸੀਂ ਆਪ ਹੀ ਪਹੁੰਚ ਜਾਈਏ ਠੇਕਾ ਲੈ ਕੇ। ਆਪ ਹੀ ਗੱਲ ਕਰਕੇ ਆਉਣੀ ਪਊਗੀ ਜਾ ਕੇ ਅੱਜ, ਕੀ ਕਹਿੰਦੇ ਹੈਗੇ।
ਹੋਰ ਭਾਈ ਅ, ਮਨਪ੍ਰੀਤ ਕਿਵੇਂ ਆ?
ਆ ਬਾਈ ਕਿੱਧਰ ਆਉਂਦਾ? ਹੋਰ ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਆ? ਸਤਿ ਸ੍ਰੀ ਅਕਾਲ। ਕਿਵੇਂ, ਕਿੱਧਰ ਪਹੁੰਚ ਗਏ ਤੁਸੀਂ ਅੱਜ?
ਅੱਜ ਤੁਹਾਡੇ ਕੋਲ ਹੀ ਆਈ ਸੀ ਬਾਈ, ਆ ਗੱਲ ਕਰਨ ਆਈ ਸੀ ਠੇਕੇ ਬਾਰੇ।
ਕਿਵੇਂ?
ਮੈਂ ਕਿਹਾ ਤੁਸੀਂ ਪਹੁੰਚੇ ਨਹੀਂ, ਮੈਂ ਕਿਹਾ ਚੱਲ ਮੈਂ ਹੀ ਜਾ ਆਉਣੀ ਆ, ਪਤਾ ਕਰ ਆਉਣੀ ਆ।
ਕਾਹਦਾ ਠੇਕਾ?
ਆ ਜ਼ਮੀਨ ਦਾ ਠੇਕੇ ਦੀ ਬਾਈ,
ਜ਼ਮੀਨ ਦਾ ਠੇਕਾ ਤਾਂ ਤੇ ਬਾਈ ਨਹੀਂ ਆਇਆ?
ਦਸ ਕਿੱਲਿਆਂ ਦੀ ਬਾਈ।
ਉਹਦਾ ਕਰ ਲਾਂਗੇ ਗੱਲ, ਬਾਈ ਨਹੀਂ ਆਇਆ?
ਉਹ ਤਾਂ ਕਿੱਥੇ ਟਾਈਮ ਆ ਬਾਈ, ਉਹਦੇ ਕੋਲ ਬੱਚੇ ਸੀਗੇ ਘਰੇ, ਫਿਰ ਮੈਂ ਇਕੱਲੀ ਆ ਗਈ।
ਅੱਛਾ, ਤੇ ਫਿਰ ਬਾਈ ਬਾਈ ਨੇ ਤਾਂ ਸਾਨੂੰ ਕਿਤੇ ਮੰਗੇ ਨਹੀਂ ਠੇਕੇ ਠੁਕੇ ਦੇ।
ਕਿਉਂ ਨਹੀਂ ਮੰਗੇ ਬਾਈ? ਹੁਣ ਸੁਣੋ, ਆਪ ਨੂੰ ਚਾਹੀਦਾ ਵੀ ਤੁਸੀਂ ਟਾਈਮ ਤੇ ਠੇਕਾ ਪਹੁੰਚਾ ਦਿਓ ਸਾਡੇ ਘਰੇ, ਦੇ ਆਉਂ ਜਾ ਕੇ।
ਠੇਕ ਬਾਈ ਐਂ ਐ, ਫਸਲ ਫਸਲ ਤਾਂ ਹੁੰਦੀ ਨਹੀਂ, ਤੁਹਾਡਾ ਬਾਣ ਤਾਂ ਉਵੇਂ ਹੀ ਪਿਆ ਹੈਗਾ, ਕਰਾ ਕਰੂ ਲਾਉਣ ਵਾਲਾ ਤੇ ਮ-
ਉਹ ਤਾਂ ਬਾਈ ਫਿਰ ਹੁਣ ਤੁਹਾਡੀ ਜ਼ਿੰਮੇਵਾਰੀ ਸੀ, ਤੁਹਾਡੇ ਸਾਰੇ ਸੀ, ਤੁਸੀਂ ਆਪ ਮਿਹਨਤ ਕਰਨੀ ਸੀ, ਫਿਰ ਫੇਰ ਹੀ ਫਸਲ ਵਧੀਆ ਹੁੰਦੀ।
ਤੁਹਾਨੂੰ ਹਿੱਸਾ ਦੇ ਦਾਂ ਮਾੜਾ ਮੋਟਾ ਜਿਹੜਾ ਆਉਂਦਾ ਹੈਗਾ, ਤੇ ਪੈਸੇ ਪੂਸੇ ਤਾਂ ਹੁਣ ਇਹ ਨਹੀਂਗੇ।
ਕਾਹਦਾ ਹਿੱਸਾ ਬਈ? ਬਾਹੀ ਤਾਂ ਉੱਧਰ ਹੀ ਤੁਸੀਂ ਕਰਦੇ ਹੋਗੇ।
ਕਰਦੇ ਤਾਂ ਹੈਗੇ ਅਸੀਂ ਅਸੀਂ ਉਹ 'ਚ ਫਸਲ ਹੀ ਨਹੀਂ ਹੁੰਦੀ ਤੁਹਾਡੇ ਬਾਣ ਦੇ ਵਿੱਚ।
ਨਾ ਬਈ, ਹਿੱਸਾ ਲੈਣਾ, ਅਸੀਂ ਤਾਂ ਠੇਕਾ ਹੀ ਲੈ ਕੇ ਜਾਵਾਂਗੇ, ਠੇਕੇ ਦਾ ਹਿਸਾਬ ਕਰੋ।
ਠੇਕੇ ਵਾਲਾ ਤਾਂ ਐਂ ਦੇਖੋ ਤੁਸੀਂ ਹੁਣ ਤਾਂ ਮਗਰ ਪੈ ਗਏ ਠੇਕੇ ਠੇਕੇ ਦੇ। ਹਿੱਸਾ ਦਵਾਂਗੇ, ਤੁਸੀਂ ਪਾਣੀ ਧਾਣੀ ਪੀਓ, ਬੈਠੋ ਦਸ ਮਿੰਟ।
ਪਾਣੀ ਤਾਂ ਨਹੀਂ ਪੀਣ ਦਾ ਇੰਨਾ ਟਾਈਮ ਹੈ ਨਹੀਂ ਬਈ।
ਤ- ਪੀਣ ਦਾ ਤਾਂ ਨਹੀਂ ਹੈਗਾ ਟਾਈਮ, ਫਿਰ ਤੁਸੀਂ ਉਹ ਕਰਨਾ ਸੀ ਨਾ, ਤੁਸੀਂ ਜਾਂ ਸਾਨੂੰ ਫੋਨ ਮਾਰ ਕੇ ਆਉਂਦੇ।
ਫੋਨ ਤਾਂ ਲਗਾ ਲਾਇਆ ਹੀ ਸੀ ਮੈਂ, ਮੈਨੂੰ ਲੱਗਾ ਤੁਸੀਂ ਚੱਕਿਆ ਹੀ ਨਹੀਂ, ਪਤਾ ਨਹੀਂ ਦੀਦੀ ਨੇ ਨਹੀਂ ਚੱਕਿਆ, ਰਿੰਗ ਤਾਂ ਆਈ ਜਾਂਦੀ ਸੀ, ਚੱਕਿਆ ਹੀ ਨਹੀਂ, ਪਤਾ ਨਹੀਂ ਪਤਾ ਨਹੀਂ ਲੱਗਿਆ।
ਚੱਕ ਦੋ ਚੱਕਦੀ ਆ, ਫੋਨ ਹੀ ਨੀ ਲਾਇਆ ਹੋਣਾ, ਤੁਸੀਂ ਜਾਣ ਕੇ ਬਸ ਇੱਥੇ ਆ ਗਏ ਹੈਂ।
ਹੋਰ ਟਾਈਮ ਬਹੁਤ ਹੋ ਗਿਆ ਬਈ ਹੁਣ। ਪਹਿਲਾਂ ਤਾਂ ਚੱਲ ਆਏ ਸੀ ਵੀ ਇਕੱਠ 'ਚ ਸੀਗੇ, ਹੁਣ ਅੱਡੋ ਅੱਡ ਹੋ ਗਏ ਸੀ। ਹੁਣ ਤਾਂ ਤੁਸੀਂ ਆਪ ਹੀ ਸਮਝਦਾਰੀ ਵਰਤਣੀ ਸੀਗੀ, ਆਪ ਹੀ ਟਾਈਮ ਤੇ ਪਹੁੰਚਾਉਣਾ ਸੀਗਾ ਠੇਕਾ।
ਉਹ ਤਾਂ ਤੇਰੀ ਮੰਨਦੇ ਆਪਾਂ ਅੱਡੋ ਅੱਡ ਹੋ ਗਏ, ਗੱਲ ਕਰ ਆਏ ਆ, ਹੁਣ ਫਸਲਾਂ ਵੀ ਨਹੀਂ ਹੋਣੋਂ ਹਟ ਗਈਆਂ। ਜਿਹੜਾ ਤੁਹਾਡਾ ਹਿੱਸਾ ਉਹ ਜ਼ਰੂਰ ਦੇਵਾਂਗੇ ਆਪਾਂ।
ਹਿੱਸਾ ਤਾਂ ਨਹੀਂ ਲੈਣਾ ਬਈ ਅਸੀਂ, ਸਾਨੂੰ ਦਸ ਕਿੱਲਿਆਂ ਦਾ ਠੇਕਾ ਹੀ ਦਿਓ, ਅਸੀਂ ਠੇਕਾ ਲੈਣਾ ਦਸ ਕਿੱਲਿਆਂ ਦਾ।
ਉਹ ਠੇਕਾ ਤਾਂ ਅਸੀਂ ਦੇਵਾਂਗੇ, ਜਿਵੇਂ ਤੁਸੀਂ ਕ- ਗੱਲ ਕਰਨ ਲੱਗ ਗਏ, ਹੁਣ ਤੁਸੀਂ ਉਹ ਕਰਦੇ ਹੋਗੇ। ਗੱਲ ਤਾਂ ਐਂ ਆ ਵੀ ਜਿਹੜਾ ਤੁਹਾਡਾ ਬਾਣ ਸੀਗਾ ਉਹ ਵੀ ਦੇਖੋ, ਬਾਣ ਜਾਂ ਬੰਜਰ ਸੀ ਤੁਹਾਡਾ, ਉਹ ਠੀਕ ਕਰਕੇ ਦਿੱਤਾ। ਤੁਹਾਡੇ ਕਿਹੜਾ ਅੱਗ ਲਾਈ ਲੱਗਦੀ ਆ ਤੁਹਾਡੇ?
ਸਾਡਾ ਇੱਕ ਥਾਂ ਬਾਣ ਸੀ ਬਈ ਵਧੀਆ, ਇੱਕ ਥਾਂ ਅ, ਦੋ।
ਤੁਹਾਡੇ ਕੋਲ ਬਹੁਤ ਕੁਛ ਆ, ਤੁਸੀਂ ਤਾਂ ਬੇਸਬਰੇ ਹੋ ਗਏ ਹੁਣ ਤੁਸੀਂ, ਤੁਹਾਨੂੰ ਐਂ ਵੀ ਬਸ ਠੇਕਾ ਫੜ ਲੇਗੀ ਜਿੰਨਾ ਬਣਦਾ।
ਮਹਿੰਗਾਈ ਬਹੁਤ ਆ ਬਈ, ਬ- ਮਹਿੰਗਾਈ ਦਾ ਟਾਈਮ ਅੱਜ ਕੱਲ, ਬੱਚੇ ਪਾਲਣੇ ਔਖੇ ਹੋਏ ਪਏ ਆ, ਠੇਕਾ ਤਾਂ ਹੁਣ ਟਾਈਮ ਤੇ ਜ਼ਿਆਦਾ ਆਉਂਦਾ ਹੀ ਹੈਗਾ।
ਉਹ ਸਾਡੇ ਪੈਸਿਆਂ ਨਾਲ ਹੁਣ ਤੁਹਾਡੀ ਜ਼ਮੀਨ ਅਸੀਂ ਪੱਧਰ ਕਰਕੇ, ਸਾਡੇ ਪੈਸਿਆਂ ਨਾਲ ਤਾਂ ਕਿਤੇ ਤੁਹਾਡਾ ਸਾਰਾ ਕੁਛ ਨਾ ਪੂਰਾ ਹੋ ਜੇ।
ਫਿਰ ਜਦੋਂ ਸਾਡਾ ਹਿੱਸਾ ਬਈ ਜਿਹੜਾ ਹੈ ਠੇਕਾ ਆਉਂਦਾ ਸਾਡਾ, ਉਹ ਤਾਂ ਅਸੀਂ ਲਵਾਂਗੇ, ਜਦੋਂ ਸਾਡੀ ਜ਼ਮੀਨ ਤੁਸੀਂ ਵਾਹੁਣੇ ਹੋਗੇ।
ਅਸੀਂ ਜ- ਮੈਂ ਤੁਹਾਨੂੰ ਐ ਤਾਂ ਨਹੀਂ ਕਹਿੰਦਾ ਵੀ ਨਹੀਂ ਦਿੰਦੇ, ਤੁਸੀਂ ਜਿਹੜਾ ਮਾੜਾ ਮੋਟਾ ਹਿੱਸਾ ਬਣਦਾ ਗਾ ਹਿੱਸੇ ਤੇ ਲੈ ਜਾਓ, ਬਸ ਆਪਦਾ ਹਿੱਸਾ ਬਣਦਾ ਗਾ।
ਹਿੱਸਾ ਐ ਕਿਵੇਂ ਬਣਦਾ ਬਈ?
ਹੋਰ ਹੋਰ ਕਿਵੇਂ ਬਣਦਾ?
ਠੇਕਾ ਬਣਦਾ, ਠੇਕਾ ਦਿਓ ਸਾਨੂੰ।
ਲੈ ਜਦੋਂ ਉੱਥੇ ਕੁਛ ਹੁੰਦਾ ਹੀ ਨਹੀਂ ਆ।
ਉਹ ਤਾਂ ਤੁਹਾਡੀ ਆਪਦੀ ਅ, ਮਿਹਨਤ ਰਹਿ ਗਈ, ਅ, ਕਰ ਲੈਂਦੇ ਕੁਛ ਬਣਾ, ਉਹ ਮਿਹਨਤ ਵੱਧ ਕਰ ਲੈਂਦੇ, ਫਸਲ ਵਧੀਆ ਹੋ ਜਾਂਦੀ।
ਮਿਹਨਤ ਬਥੇ- ਬਥੇਰੀ ਕੀਤੀ ਆ ਉੱਥੇ।
ਹੁਣ ਉੱਥੇ ਨਹੀਂ ਹੋਇਆ ਕੁਛ, ਇਹਦੀ ਸਾਡੀ ਤਾਂ ਕੋਈ ਗਲਤੀ ਨਹੀਂ।
ਐ ਲਾ ਲਓ ਤੁਸੀਂ ਘ- ਘੱਟੋ ਘੱਟ ਸਵਾ ਡੇਢ ਲੱਖ ਰੁਪਏ ਦਾ ਤਾਂ ਅਸੀਂ ਕਰਾ ਕਰਾ ਲਾਤਾ ਉੱਥੇ।
ਤੁਹਾਡੀ ਜ਼ਮੀਨ ਤੋਂ ਜਮਾਂ ਸਾਫ਼ ਕੀਤੀ ਹੈਗੀ, ਦੋ ਥਾਈਂ ਤੁਹਾਡੀ ਜ਼ਮੀਨ ਸੀ, ਇੱਕ ਥਾਈਂ ਕਰਕੇ ਦਿੱਤੀ।
ਐਵੇਂ ਗੱਪ ਮਾਰੀ ਜਾਂਦੇ ਹੋ ਬਾਈ ਤੁਸੀਂ, ਸਾਰਾ ਪਤਾ ਸਾਨੂੰ। ਤੁਸੀਂ ਆਏ ਸਾਲ ਵਧੀਆ ਫਸਲ ਬੀਜਦੇ ਵਾਹੁਣੇ ਹੋਗੇ, ਵਧੀਆ ਤੁਹਾਨੂੰ ਮੁਨਾਫਾ ਹੁੰਦਾਗਾ, ਫਸਲ ਵੀ ਵਧੀਆ ਹੁੰਦੀ ਆ, ਠੇਕਾ ਤਾਂ ਤੁਸੀਂ ਉਹੀ ਮੁੱਕਰੀ ਜਾਂਦੇ ਹੋਗੇ।
ਮੁੱਕਰਨ ਦੀ ਗੱਲ ਨਹੀਂ ਹੁਣ।
ਫਸਲ ਵਧੀਆ ਹੋਈ ਆ, ਸਾਨੂੰ ਪਤਾ ਹੀ ਲੱਗਦਾ ਹੀ ਆ, ਪਿੰਡ ਵਾਲੇ ਵਾਧੂ ਖਬਰ ਦੇ ਦਿੰਦੇ ਆ।
ਤੁਸੀਂ ਚੱਲ ਤੁਸੀਂ ਇਕੱਲੇ ਤੁਸੀਂ ਕਿਉਂ ਆਏ? ਪਹਿਲਾਂ ਬਾਈ ਨੂੰ ਲਿਆਉਣਾ ਸੀ ਨਾਲ, ਫਿਰ ਆਪਾਂ ਗੱਲ ਕਰਦੇ।
ਨਾ ਕੋਈ ਨਾ, ਬੇਬੇ ਹੋਊਗੀ ਬਾਈ, ਬੇਬੇ ਨਾਲ ਗੱਲ ਕਰ ਲੈਂਦੇ ਆ, ਨਾਲੇ ਪਰਮਜੀਤ ਨੂੰ ਬੁਲਾਓ, ਉਹ ਵੀ ਘਰੇ ਹੋਊ ਦੀਦੀ।
ਪਰਮਜੀਤ ਨੂੰ ਬੁਲਾ ਲੈਂਦੇ ਹੈਗੇ, ਬੁਲਾ ਲੈਂਦਾ ਮੈਂ, ਕੋਈ ਗੱਲ ਨਹੀਂ।
ਉਹਨਾਂ ਨਾਲ ਗੱਲ, ਨਾਲੇ ਚਾਰ ਬੰਦੇ ਕਰੋ, ਬੰਦੇ ਇਕੱਠੇ ਕਰੋ ਤੇ ਫੇਰ ਗੱਲ ਹੋਊਗੀ ਸਾਂਝੀ।
ਉਹ ਬੰਦੇ 'ਚ ਕਿੱਲੇ ਘਰ ਦਾ ਘਰ ਆਂਗਾ ਆਪਾਂ, ਤੁਸੀਂ ਇੱਥੇ ਬਹਿ ਕੇ ਗੱਲ ਕਰ ਲੈਂਦੇ ਹਾਂ, ਬੰਦਿਆਂ 'ਚ ਤਾਂ ਫਿਰ ਤਾਂ ਬਾਹਲਾ ਲੰਮਾ ਹੋ ਜਾਊਗਾ।
ਬਹਿ ਕੇ ਗੱਲ ਕਰਨ ਵਾਲੀ, ਮੈਂ ਬਹਿ ਕੇ ਗੱਲ ਕਰਨ ਆਈ ਸੀ ਬਈ, ਤੁਸੀਂ ਤਾਂ ਉਸ ਗੱਲ ਤੇ ਹੀ ਨਹੀਂ ਆਉਂਦੇਗੇ।
ਤੂੰ ਤਾਂ
ਠੇਕਾ ਦੇਣ ਦਾ ਨਾਂ ਹੀ ਨਹੀਂ ਲੈਂਦੇ, ਆਖੇ ਹਿੱਸਾ ਲੈ ਜਾਓ, ਹਿੱਸੇ ਵਾਲੀ ਕਿਹੜੀ ਗੱਲ ਹੋਈ ਇਹ ਚ?
ਪਿੰਡ 'ਚ ਤਾਂ ਫਿਰ ਰੌਲਾ ਪਊ, ਆਖਣਗੇ ਉਦੋਂ ਉਹਨਾਂ ਦਾ ਰੌਲਾ ਪੈ ਗਿਆ, ਫਿਰ ਇਹ ਤਾਂ ਗ- ਗੱਲ ਹੀ ਨਹੀਂ ਬਣਨੀ ਫਿਰ।
ਰੌਲੇ ਤੇ ਮੈਂ ਗੱਲ ਹੀ ਨਹੀਂ ਕਰੀ ਬਈ, ਤੁਸੀਂ ਸਿੱਧਾ ਹੋ ਕੇ ਠੇਕਾ ਧਰੋ, ਮੈਂ ਰੌਲਾ ਪਾਉਂਦੀ ਨੀ ਗੀ।
ਠੇਕਾ ਐਂ ਥੋੜ੍ਹੀ ਹੁੰਦਾ ਹੁੰਦਾ ਜਦੋਂ ਆਪਾਂ ਨੂੰ ਉੱਥੇ ਫਸਲ ਨਹੀਂ ਹੋ ਰਹੀ, ਹੁਣ ਹੱਲ ਕੀ ਹੈ ਚੀਜ਼ ਦਾ? ਜੇ ਉੱਥੇ ਫ
ਫਿਰ ਤੁਸੀਂ ਉਹਦੇ ਦੀ ਜ਼ਮੀਨ ਕਿਸੇ ਨੂੰ ਹੋਰ ਦੇ ਦਿੰਦੇ ਠੇਕੇ ਤੇ।
ਤੁਹਾਨੂੰ ਕਿਹਾ ਸੀ ਬਾਈ ਨੂੰ ਵੀ ਬਾਈ ਆਪਦੀ ਕਿਸੇ, ਉਹ ਕਹਿੰਦਾ ਤੁਸੀਂ ਬਾਹਲੋ ਯਾਰ, ਕਹਿੰਦਾ ਕੁਛ ਨਹੀਂ, ਜਿੰਨੇ ਹੁੰਦੇ ਦਾਣੇ ਠੀਕ ਆ ਯਾਰ, ਦੇ ਦਿਆ ਕਰੋ, ਕੋਈ ਗੱਲ ਨਹੀਂ। ਪਤਾ ਨਹੀਂ ਬਾਈ ਨੇ ਤੁਹਾਨੂੰ ਕੀ ਪੜ੍ਹਦਾ ਪੜ੍ਹਾ ਕੇ ਭੇਜਤਾ, ਤੁਸੀਂ ਠੇਕਾ ਠੇਕਾ ਕਰੀ ਜਾਂਦੇ ਜਦੋਂ ਦੇ ਆਏ ਹੋ।
ਬਾਈ ਨਹੀਂ, ਬਾਈ ਤਾਂ ਉਹੀ ਗੱਲ, ਬਾਈ ਤਾਂ ਤੁਹਾਡੇ ਮੂਹਰੇ ਮੈਨ ਮੈਨ ਕਰਦਾ, ਬਾਈ ਕਿੱਥੇ ਗੱਲ ਸੁਣਦਾ, ਬਾਈ ਤਾਂ ਜਵਾਕਾਂ ਬਾਰੇ ਸੋਚਦਾ ਹੀ ਨਹੀਂਗਾ।
ਲੈ ਬਾਈ ਕਿਉਂ ਨਹੀਂ ਸੋਚਦਾ?
ਮਹਿੰਗਾਈ ਦਾ ਟਾਈਮ ਆ ਬਾਈ,
ਇੱਥੇ ਹੀ ਗਿਆ ਉਹ, ਹੁਣ ਸ਼ਹਿਰ 'ਚ ਰਹਿਣ ਲੱਗ ਗਿਆ, ਇੱਥੋਂ ਹੀ ਗਿਆ ਉਹ,
ਮਹਿੰਗਾਈ ਦਾ ਟਾਈਮ ਆ, ਆਪਦੇ ਬੱਚੇ ਵੀ ਪਾਲਣੇ ਹੈਗੇ।
ਉਹ ਇੱਥੇ ਹੀ ਗਿਆ ਹੈਗਾ। ਚੱਲ ਮੈਂ ਪਰਮਜੀਤ ਨੂੰ ਬੁਲਾਉਣਾ ਹੈਗਾ, ਫਿਰ ਆਪਾਂ ਸੋਚਦੇ ਹਾਂ ਕੀ ਆ।
ਹਾਂ, ਚਾਰ ਬੰਦਿਆਂ ਦਾ ਇਕੱਠ ਕਰ ਬਾਈ, ਮੈਂ ਤਾਂ ਫੇਰ ਗੱਲ ਉਹ ਕਰੂੰਗੀ, ਨਾਲੇ ਆਪਦਾ ਠੇਕਾ ਲੈ ਕੇ ਜਾਊਂਗੀ ਮੈਂ।
ਤੁਸੀਂ ਵੀਹ ਕਿੱਲਿਆਂ ਦੀ ਗੱਲ ਆਹ ਦਸ ਕਿੱਲਿਆਂ ਦੀ ਕਰਦੇ ਨਾ, ਹਾਂ ਵੀਹ ਕਿੱਲੇ ਆਪਣੇ ਕੋਲ ਸਾਰੇ, ਤਾਂ ਤੁਹਾਨੂੰ ਸੱਤ ਕਿੱਲੇ ਜ਼ਮੀਨ ਦਾ, ਸੱਤ ਬੇਬੇ ਦੇ ਵੀ ਹੈਗੀ ਤੇ ਸੱਤ ਸਾਡੇ ਆ।
ਆਏ ਕਿਵੇਂ ਬੇਬੇ ਦੇ ਆ ਬਾਈ, ਬੇਬੇ ਦੀ ਮਰਜ਼ੀ ਰਹਿ ਗਈ, ਉਹ ਜਿਹਦੇ ਨਾਲ ਮਰਜ਼ੀ ਰਹਿ ਪਏ, ਚਾਹੇ ਤੁਹਾਡੇ ਨਾਲ ਰਹੇ ਚਾਹੇ ਸਾਡੇ ਨਾਲ ਰਹੇ, ਜ਼ਮੀਨ ਤਾਂ ਵੀਹ ਕਿੱਲੇ ਹੀ ਆਊਗੀ।
ਉਹ ਉਹ ਬੇਬੇ ਦੀ ਤਾਂ ਮੈਂ ਮੰਨਦਾ ਕਿ ਬੇਬੇ ਦੀ ਮਰਜ਼ੀ ਚੱਲੂਗੀ, ਜਿਹਦੇ ਨਾਲ ਮਰਜ਼ੀ ਰਹੂ। ਅਰੇ ਹੁਣ ਅਸੀਂ ਐਂ ਲਾ ਲਓ ਤੁਸੀਂ ਸਾਡੇ ਕੋਲੇ ਆ, ਅਸੀਂ ਸਾਰਿਆਂ ਨੂੰ ਦਵਾਈ ਵੀ ਦਵਾਉਣੇ ਹੈਗੇ, ਸਾਰਾ ਕੁਝ ਕਰਦੇ ਹਾਂ। ਜਦੋਂ ਬੇਬੇ ਬਿਮਾਰ ਸੀ ਉਦੋਂ ਛੱਡ ਕੇ ਤੁਸੀਂ ਸ਼ਹਿਰ 'ਚ ਵਗ ਗਏ, ਠੀਕ ਆ।
ਆਏ ਤਾਂ ਅਸੀਂ ਬੇਬੇ ਨੂੰ ਉਦੋਂ ਬਾਅਦ ਚ ਵੀ ਆਖਿਆ ਸੀ ਵੀ ਤੂੰ ਸਾਡੇ ਨਾਲ ਸ਼ਹਿਰ ਚੱਲ ਵੜ, ਨਾਲੇ ਉੱਥੇ ਵਧੀਆ ਬੱਚਿਆਂ ਦੀ ਦੇਖਭਾਲ ਕਰਿਆ ਕਰਦੀ।
ਫਿਰ ਤੁਸੀਂ ਤਾਂ ਬੱਚਿਆਂ ਵਾਸਤੇ ਲੈ ਕੇ ਜਾਂਦੇ ਹੋ ਦੇਖਭਾਲ, ਤਾਂ ਐਂ ਥੋੜ੍ਹੀ ਸੀਗਾ ਵੀ ਤੁਸੀਂ ਕੁਰਸੀ ਤੇ ਬਹਾਉਣੀ ਸੀ ਉਹ ਬੇਬੇ।
ਕੁਰਸੀ ਤੇ ਬਹਾਉਣ ਦਾ ਕਿੱਥੇ ਟਾਈਮ ਆ ਬਾਈ, ਸ਼ਹਿਰ ਚ ਅਸੀਂ ਤਾਂ ਦੋਨੇ ਜਣੇ ਡਿਊਟੀ ਤੇ ਵਗ ਜਾਂਦੇ ਆ।
ਡਿਊਟੀ ਤੇ ਬਾਈ ਜਾਨ, ਹੁਣ ਤੁਸੀਂ ਤਾਂ ਇੱਕ ਤਾਂ ਠੇਕੇ ਦਾ ਰੌਲਾ ਪਾ ਕੇ ਖੜ ਗਏ, ਹੁਣ ਵਿੱਚ ਬੇਬੇ ਦਾ ਵੀ ਮੁੱਦਾ ਚੱਕ ਲਿਆ, ਅੱਗੇ ਬੇਬੇ ਨੂੰ ਨਾਲ ਲੈ ਜਾਂਦੇ। ਮੈਨੂੰ ਮਕਸਦ ਹੀ ਤੁਹਾਡਾ ਇਹ ਹੈਗਾ ਵੀ ਬੇਬੇ ਨੂੰ ਵੀ ਨਾਲ ਲੈ ਜਾਈਏ ਅਸੀਂ।
ਬੇਬੇ ਦੇ ਹਿੱਸੇ ਤੋਂ ਤਾਂ ਕੀ ਕਰਾਉਣਾ ਬਾਈ ਅਸੀਂ ਬੇਬੇ ਦੇ ਤੋਂ, ਚੱਲ ਬੇਬੇ ਦਾ ਅਸੀਂ ਬੱਚਿਆਂ ਦਾ ਕਰਕੇ ਲੈ ਕੇ ਜਾਂਦੇ ਸੀ ਵੀ ਚੱਲ ਸਾਡੇ ਨਾਲ ਵਗ ਜੂਗੀ।
ਮੈਂ ਤੁਹਾਨੂੰ ਦੱਸਦਾ, ਉੱਥੇ ਮਾੜੇ ਮੋਟੇ ਦਾਣੇ ਹੁੰਦੇ ਆ, ਤੁਹਾਨੂੰ ਹਿੱਸਾ ਦੇ ਦਾਂਗੇ, ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ, ਨਾ ਕਿਤੇ ਸਰਪੰਚ ਕੋਲੇ ਜਾਣ ਦੀ ਲੋੜ ਹੈ, ਨਾ ਚਾਰ ਬੰਦੇ ਸੱਦਣ ਦੀ ਲੋੜ ਹੈ। ਕਿਉਂ ਆਪਣਾ ਘਰ ਦਾ ਮਸਲਾ ਘਰ ਹੀ ਰਹਿ ਜਾਊਗਾ, ਆਪਾਂ ਸੱਦ ਕੇ ਤੁਹਾਨੂੰ ਹਿਸਾਬ ਕਰ ਲਾਂਗੇ।
ਮਾੜੇ ਮੋਟੇ ਦਾਣੇ ਹੁੰਦੇ ਫੇਰ ਵੀ ਬਈ ਮੈਨੂੰ ਦੱਸੋਗੇ ਤਾਂ ਹੈਗੇ ਵੀ ਵੀਹ ਕਿੱਲਿਆਂ ਚੋਂ ਕਿੰਨੀ ਕੁ ਫਸਲ ਹੋਈ ਹੈ, ਕਿੰਨੇ ਕੁ ਪੈਸੇ ਪੂਸੇ ਬਚੇ ਆ ਤੁਹਾਨੂੰ।
ਉਹ ਟਿੱਬੇ ਤੇ ਕੀ ਹੁੰਦਾ ਮ- ਮਨਪ੍ਰੀਤ, ਟਿੱਬਾ ਕੀ ਆ ਉੱਥੇ? ਟਿੱਬਾ ਹੈਗਾ ਉਹ ਐਡਾ ਉੱਚਾ, ਉੱਥੇ ਪਾਨਾ ਪਾਣੀ ਜਾਂਦਾ ਹੈਗਾ। ਹੂੰ ਉੱਥੇ ਜੇ ਫਸਲ ਹੁੰਦੀ ਹੋਵੇ ਫਿਰ ਤਾਂ ਮੈਂ ਤੁਹਾਨੂੰ ਕਹਿ ਵੀ ਆ ਚੱਕੋ ਭਾਈ ਤੁਸੀਂ ਹਿਸਾਬ ਨਾਲ, ਉਹ ਉੱਥੇ ਕਿਹੜਾ ਝੋਨਾ ਹੁੰਦਾ ਹੈਗਾ।
ਫਸਲ ਤਾਂ ਫੇਰ ਉਹ ਪਹਿਲਾਂ ਵਾਲੀ ਗੱਲ ਫੇਰ ਆ ਗਈ ਬਈ, ਫਸਲ ਤਾਂ ਤੁਸੀਂ ਆਏ ਸਾਲ ਵਾਹੁਣੇ ਬੀਜਦੇ ਹੋਗੇ, ਉਹੀ ਕਹੀ ਜਾਂਦੇ ਉੱਥੇ ਕੁਛ ਹੁੰਦਾ ਨਹੀਂ, ਉੱਥੇ ਆਏ ਨਹੀਂ ਹੁੰਦਾ, ਠੇਕਾ ਦੇਣ ਦੇ ਮਾਰੇ ਕਹੀ ਜਾਂਦੇ ਹੋਗੇ।
ਵਾਹੁਣੇ ਦਾ ਅਸੀਂ ਅਸੀਂ ਤੁਹਾਨੂੰ ਐ ਤਾਂ ਨਹੀਂ ਕਹਿੰਦੇ, ਤੁਸੀਂ ਤਾਂ ਤੁਸੀਂ ਤਾਂ ਬਾਰ-ਬਾਰ ਉਹੀ ਬਾਰ-ਬਾਰ ਉਹੀ ਗੱਲ ਕਰੀ ਜਾਂਦੇ ਹੋਗੇ ਕਿ ਤੁਸੀਂ ਵਾਹੁਣੇ, ਅਸੀਂ ਬੀਜ ਦਾ ਵਾਹੁਣੇ ਅਸੀਂ ਆ, ਸਾਲ ਬਾਰ ਸਾਨੂੰ ਬਾਈ ਦੇ ਗਏ ਸੀ, ਅਸੀਂ ਵਾਹ ਲਿਆ ਚੱਲ ਚਾਰ ਸਾਲ
ਤੇ ਚਾਰ ਸਾਲ ਚ ਫਿਰ ਥੋੜੇ ਘਣਾ ਤਾਂ ਬਚਤ ਰਹੀ ਹੋਊਗੀ ਬਈ, ਉਹਨੇ ਕੁ ਤਾਂ ਉਹ ਕਰੋ।
ਬਚਤ ਲੈ। ਜ- ਅੱਗੇ ਮੈਂ ਬਾਈ ਨੇ ਕਿਤੇ ਨਹੀਂ ਪੁੱਛਿਆ, ਜਿੰਨਾ ਫੜਾਇਆ ਹੁੰਦੀ ਸੀ ਫੜ ਲੈਂਦਾ ਸੀ ਉਹ।
ਚੱਲ ਮੈਂ ਪੁੱਛਦਾ ਨੂੰ ਪਰਮਜੀਤ ਨੂੰ ਕੀ ਕਹਿੰਦੇ ਹੈਗੇ ਫਿਰ ਨਾਲ ਬੇਬੇ ਨੂੰ। ਬੇਬੇ ਉਹ ਮਨਪ੍ਰੀਤ ਆਈ ਆ, ਠੇਕਾ ਲੈਣਾ ਆ ਜਾ।
ਹਾਂ, ਅੱਛਾ, ਆ ਗਈ।
ਉਹ ਕਹਿੰਦੀ ਮੈਨੂੰ ਬੁਲਾ, ਇੱਧਰ ਇੱਧਰ ਇੱਧਰ, ਉਹ ਬੈਠੀ ਆ।
ਅੱਛਾ,
ਆ ਇੱਧਰ ਮਨਪ੍ਰੀਤ ਦੀ ਗੱਲ ਆ ਗੱਲ ਮੇਰੇ।
ਕਿਵੇਂ ਬਣੇ?
ਬਹਿ ਜਾ ਬੇਬੇ, ਮੈਂ ਤਾਂ ਵੀਹ ਕਿੱਲਿਆਂ ਚੋਂ ਠੇਕਾ ਲੈਣ ਆਈ ਆ।
ਅੱਛਾ,
ਹਾਂ, ਠੇਕਾ ਜਿੰਨਾ ਮੇਰਾ ਬਣਦਾ ਉਹਨਾਂ ਮੈਨੂੰ ਦੇ ਦਿਓ ਹਿਸਾਬ ਕਰਕੇ।
ਕੋਈ ਨੀ, ਫਿਰ ਦੇ ਦਿਆਂਗੇ, ਕੀ ਗੱਲ ਹੈ, ਕੋਈ ਨਹੀਂ, ਬਹਿ ਜਾਓ।
ਇਹਦਾ ਰੌਲਾ ਪਾਉਂਦੀ, ਕਹਿੰਦੇ ਸਰਪੰਚ ਦੇ ਜਾਂਦੇ ਆ ਤੇ ਜ਼ਮੀਨ ਦਾ ਠੇਕਾ ਲੈ ਕੇ ਆ।
ਨਹੀਂ ਨਹੀਂ, ਬਹਿ ਜਾਓ, ਕੋਈ ਨੀ।
ਮੇਰੇ ਦਸ ਕਿੱਲਿਆਂ ਦਾ ਠੇਕਾ ਦੇ ਦਿਓ ਬਸ ਮੈਨੂੰ।
ਜ਼ਮੀਨ ਤਾਂ ਆਪਣੇ ਕੋਲ ਹੁਣ ਐ ਲਾ ਲਓ ਵੀਹ ਕਿੱਲੇ ਆ, ਸੱਤ ਕਿੱਲੇ ਆਉਂਦੇ ਇਹਨਾਂ ਨੂੰ, ਸੱਤ ਤੇਰੇ ਨਾਮ ਵੀ ਆ ਤੇ ਸੱਤ ਸਾਡੇ ਨਾਮ ਹੈਗੇ, ਸੱਤ ਸੱਤ ਕਿੱਲੇ ਆਉਂਦੇ ਆ, ਸੱਤ ਤੋਂ ਵੀ ਘੱਟ ਘੱਟ ਹੀ ਆਉਂਦੇ ਹੈਗੇ
ਹਾਂ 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 ਹਾਂ, ਫਿਰ ਘੱਟ ਘੱਟ ਆਉਂਦੇ ਆ, ਫਿਰ ਇੰਨਾ ਕਿਵੇਂ ਦੇਵਾਂਗੇ ਤੈਨੂੰ ਠੇਕਾ?
ਹੈਂ।
ਤੇਰੇ ਹਿੱਸੇ ਦਾ ਨਹੀਂ ਮੈਨੂੰ ਪਤਾ, ਮੈਨੂੰ ਦਸ ਕਿੱਲਿਆਂ ਦਾ ਠੇਕਾ ਚਾਹੀਦਾ।
ਫਿਰ ਐਂ ਤਾਂ ਇਹ ਫਿਰ ਐ ਲਾ ਲਓ ਤੁਸੀਂ ਤਿੰਨ ਕਿੱਲਿਆਂ ਦਾ ਵੱਧ ਲੈ ਕੇ ਜਾਂਦੇ ਆ।
ਤਿੰਨ ਕਿੱਲਿਆਂ ਤੋਂ ਵੱਧ ਭਾਲਦੀ ਆ। ਹਾਂ,
ਹਾਂ, ਫਿਰ ਐਂ ਤਾਂ ਚੱਲਣਾ ਨਹੀਂ ਕੰਮ ਹੁਣ ਤਾਂ ਸਾਡੇ ਨਾਲ ਤੁਸੀਂ।
ਟਾਈਮ ਵੀ ਬਹੁਤ ਹੋ ਗਿਆ, ਚਾਰ ਪੰਜ ਸਾਲ ਹੋ ਗਏ ਤੁਹਾਨੂੰ ਵਾਹੀ ਕਰਦਿਆਂ ਨੂੰ, ਤੇ ਹੁਣ ਫਿਰ ਚਾਰ ਪੰਜ ਸਾਲ ਚ ਠੇਕਾ ਕੁਛ ਵੀ ਨਹੀਂ ਬਣਿਆ।
ਹੂੰ,
ਕਹੀ ਜਾਂਦੇ ਹੋ ਫਸਲ ਨਹੀਂ ਹੋਈ, ਬਚਤ ਨਹੀਂ ਹੋਈ।
ਫਸਲਾਂ ਤਾਂ ਹੋਣੋਂ ਹਟ ਗਈਆਂ ਭੈਣੇ, ਫਸਲਾਂ ਤਾਂ ਹੋਣੋਂ ਹਟ ਗਈਆਂ,
ਕਾਹਨੂੰ ਹੁਣ ਹਟ ਗਿਆ ਬੇਬੇ, ਐਵੇਂ ਮਾਰੀ ਜਾਂਦੇ ਹੋਗੇ।
ਹੁਣ ਪਤਾ ਕੀ ਆ, ਇੱਕ ਤਾਂ ਮਹਿੰਗਾਈ ਬਹੁਤ ਹੈਗੀ, ਨਰਮਾ ਹੋਇਆ ਨਹੀਂ ਦੋ ਸਾਲ ਦਾ, ਹੁਣ ਨਰਮਾ ਵੀ ਸੀਗਾ, ਰਿਹਾ ਸਪਰੇਹਾਂ ਮਹਿੰਗਾ ਹੋ ਗਈਆਂ।
ਮਹਿੰਗਾਈ ਵਾਲੀ ਆ। ਰਿਆਂ ਰੁਪਿਆ ਕਿੰਨੀਆਂ ਮਹਿੰਗੀਆਂ ਪਾਉਣੇ ਆ ਅਸੀਂ ਹੈਂ,
ਰੇਹਾਂ ਸਪਰੇਹਾਂ ਸਾਰੇ ਮਹਿੰਗੀਆਂ ਪਾਉਂਦੇ ਨੇਗੇ। ਫਸਲ ਤਾਂ ਹੁਣ ਉਹੀ ਗੱਲ ਹੋਵੇ ਨਾ ਹੋਵੇ, ਹੁਣ ਇਹਦਾ ਤਾਂ ਮੈਨੂੰ ਕੋਈ ਜ਼ਿੰਮੇਵਾਰੀ ਨਹੀਂ ਇਹਦੀ ਤਾਂ,
ਇਹ ਤਾਂ ਸਾਨੂੰ ਪਤਾ ਹੈ।
ਮੈਂ ਇਹਨਾਂ ਨੂੰ ਆਖਿਆ ਮਤਾ,
ਮੈਂ ਤਾਂ ਆਪਦਾ ਠੇਕਾ ਲੈਣਾ।
ਹੂੰ
ਮੈਂ ਤੁਸੀਂ ਭਈ ਆਪਦਾ ਹਿੱਸਾ ਲੈ ਜਾਓ, ਠੇਕੇ ਦਾ ਸਾਡੇ ਕੋਲੇ ਹੈ ਨਹੀਂ ਪੈਸੇ।
ਹੂੰ
ਇਹ ਕਹਿੰਦੇ ਸਰਪੰਚ ਦੇ ਜਾਂਦੇ ਆ, ਚਾਰ ਬੰਦੇ ਸੱਦੋ ਤੁਸੀਂ ਇੱਥੇ ਫੇਰ ਕਰਦੇ ਆ ਗੱਲ ਹੈ।
ਹੂੰ ਨਾ ਨਾ, ਸਰਪੰਚ ਤੇ ਜਾਂਦੇ ਲੋੜ ਹੀ ਨਹੀਂ।
ਜ਼ਮੀਨ ਤੋਂ ਤਾਂ ਬਾਈ ਤੂੰ ਇੰਨੇ ਸਾਧਨ ਬਣਾ ਲਏ, ਉਹ ਗੱਡੀ ਖੜੀ ਆ ਬਾਹਰ, ਉਹ ਮੋਟਰਸਾਈਕਲ ਖੜਾ ਗਾ, ਹਜੇ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਬਚੇ ਫਸਲ ਚੋਂ।
ਇਹੀ ਚੀਜ਼ ਦਾ ਕੀ ਹੁੰਦਾ ਹੈ?
ਇਹ ਜਿਹੜਾ ਐ ਲਓ ਦੋ ਲੱਖ ਦੀਆਂ ਸਾਰੀਆਂ ਹੈ, ਇੰਨਾ ਕੋਈ ਬਚਣ ਬਚਾਉਣ ਵਾਲੀ ਗੱਲ ਨਹੀਂ ਰਹੀ ਹੁਣ ਖੇਤੀ ਦੇ ਵਿੱਚ।
ਨਾ, ਇਹੀ ਚੀਜ਼ ਦਾ ਕੀ ਹੁੰਦਾ ਗਾ? ਇੰਨਾ ਹੈ ਨਹੀਂ ਭੈਣੇ ਪੈਸਾ।
ਉਹ ਵਧੀਆ ਏਸੀ ਲਵਾ ਲਿਆ ਹੁਣ ਕਮਰੇ 'ਚ, ਅੱਗੇ ਏਸੀ ਕਿੱਥੇ ਸੀਗਾ?
ਉਹ ਏਸੀ ਤਾਂ ਹੁਣ ਐ ਲਾਓ ਵੀ ਇੱਕ ਏਸੀ ਲੱਗਿਆ ਤੀਹ ਹਜ਼ਾਰ ਦਾ, ਪੰਜ ਸਾਲਾਂ ਦੇ ਵਿੱਚ ਕਿੰਨਾ ਕੁ ਫਿਰ ਕੁਛ ਲੱਗ ਗਿਆ।
ਲੱਗ ਤਾਂ ਗਿਆ ਬਾਈ, ਲੱਗ ਤਾਂ ਗਿਆ। ਹੋ ਸਕਦਾ ਫਸਲ ਤੋਂ ਹੀ ਲੱਗਿਆ ਹੋਵੇ, ਤੁਸੀਂ ਕਹਿੰਦੇ ਹੋ ਸਾਨੂੰ ਠੇਕਾ ਨਹੀਂ ਬਚਿਆ ਹੈਗਾ।
ਐ ਨਹੀਂ ਗੱਲ ਹੁੰਦੀ ਬਈ ਜਿਵੇਂ ਤੁਸੀਂ ਕਰਦੇ ਹੋ, ਤੁਸੀਂ ਬਹਿ ਕੇ ਗੱਲ ਕਰ ਲਓ, ਹਿੱਸਾ ਕੋਈ ਲੈ ਲੈ ਬੰਦੇ ਨਾਲ ਬਾਈ ਨਾਲ ਗੱਲ ਕਰ ਲਾਂਗੇ ਆਪਾਂ, ਠੀਕ ਹੈ ਨਾ?
ਕੋਈ ਨੀ, ਅਸੀਂ ਸੋਚਾਂਗੇ, ਕੋਈ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ।
ਤੂੰ ਬਹਿ ਜਾ,
ਚਾਹ ਪਾਣੀ ਪੀਓ ਤੁਸੀਂ।
ਨਾ ਚਾਹ ਪਾਣੀ ਪੀਣ ਦਾ ਟਾਈਮ ਹੈ ਨਹੀਂ ਮੇਰੇ ਕੋਲ, ਨਾ ਮੇਰੇ ਕੋਲ ਬੈਠਣ ਦਾ ਟਾਈਮ ਹੈਗਾ।
ਇਹਦਾ ਕਹਿੰਦਾ ਹਿਸਾਬ ਕਰਨਾ ਹੁਣੀ ਕਰਕੇ ਜਾਣਾ।
ਮੈਨੂੰ ਤਾਂ ਮੇਰਾ ਹਿਸਾਬ ਕਰਕੇ ਠੇਕਾ ਦਿਓ।
ਅੱਛਾ, ਕੋਈ ਨਹੀਂ, ਹਿਸਾਬ ਕਰ ਦਾਂਗੇ।
ਕਦੋਂ ਕਰ ਦੋਗੇ? ਹੁਣੀ ਕਰੋ,
ਹੁਣ ਤਾਂ ਫਿਰ ਦੇਖੋ ਐ
ਪਹਿਲਾਂ ਹੀ ਦੋ ਘੰਟੇ ਹੋ ਗਏ ਮੈਨੂੰ ਆਈ ਨੂੰ, ਕਰੀ ਜਾਂਦੇ ਹੋ।
ਤੂੰ ਕੋਈ ਗੱਲ ਨੀ, ਹਿਸਾਬ ਕਰਦਾ, ਮੈਂ ਪਰਮੀਤ ਨੂੰ ਬੁਲਾਉਣਾ ਫਿਰ ਉਹ ਕਰ ਦਾਂਗਾ।
ਹਾਂ, ਦੀਦੀ ਨੂੰ ਬੁਲਾ ਲਓ।
ਪਰਮਜੀਤ ਨੂੰ ਬੁਲਾ ਲੈ, ਪਰਮਜੀਤ ਨੂੰ ਬੁਲਾ ਲੈ।
ਸਾਫ਼ ਜੇ ਕਰਦਾ ਬਾਹਲੇ ਹੋਏ ਪਏ, ਸੁੱਕ ਗਏ ਹੁਣ ਤਾਂ ਸਾਰੇ ਇਹ ਭੁੱਕਾ ਨਹੀਂ ਹੈ।
ਕੀ ਕਰੀ ਜਾਂਦੇ ਪਰਮਜੀਤ?
ਆ ਗੰਡੇ ਸਾਫ਼ ਕਰਦੀ ਸੀ, ਆਜੋ।
ਗੰਡੇ ਤਾਂ ਬਾਹਲੇ ਖਰਾਬ ਹੋ ਰਹੇ ਹਨਾ।
ਚੱਕਣ ਵਾਲੇ ਹੁਣ ਇੱਥੇ ਥਾਂ ਨਹੀਂ ਹੈਗਾ।
ਆਹ ਤਾਂ ਜਮਾ ਖਰਾਬ ਹੋ ਰਿਹਾ ਜੀ, ਵਿੱਚ ਤਾਂ ਮੁਸ਼ਕ ਮਰੀ ਜਾਂਦੀ ਹੈ ਇਹ ਚੋਂ।
ਹੋਰ
ਇਹ ਨਾ ਸੈੱਟ ਕਰਨ ਕਰਨ ਵਾਲੀ ਆ। ਉਧਰੋਂ ਮਨਪ੍ਰੀਤ ਆ ਰਹੀ ਆ।
ਕਿਹੜੀ ਮਨਪ੍ਰੀਤ?
ਮਾਨਸਾ ਠੇਕਾ ਲੈਣ ਆਈ ਆ ਜ਼ਮੀਨ ਦਾ।
ਕਿਹੜਾ ਠੇਕਾ?
ਠੇਕਾ ਜ਼ਮੀਨ ਦਾ ਜਿਹੜਾ ਆਪਾਂ ਵਾਹੁਣੇ ਹੁਣ, ਉਹਦਾ ਕਿ ਠੇਕਾ ਲੈਣ ਆਈ ਆ ਤੇ ਮੈਂ ਹਿਸਾਬ ਕਰਕੇ
ਫਿਰ ਮੈਂ ਕੀ ਕਰਾਂ? ਆਈ ਹੋਵੇ ਜਦੋਂ ਮੈਂ ਨਹੀਂ ਉਹਦੇ ਘਰੇ ਜਾਂਦੀ, ਉਹ ਮੇਰੇ ਘਰੇ ਕੀ ਲੈਣ ਆਈ ਹੈ?
ਬਾਈ ਤਾਂ ਆਇਆ ਨਹੀਂਗਾ, ਆਪ ਆ ਗਈ।
ਫਿਰ ਮੈਂ ਕੀ ਕਰਾਂ?
ਕਹਿੰਦੀ ਮੈਂ ਤਾਂ ਬੰਦੇ ਸਾਦੀਆਂ ਹੁਣੀ, ਨਾਲੇ ਸਰਪੰਚ ਦੇ ਜਾਂਦੀ ਆ ਤੇ ਮੈਂ ਤਾਂ ਹੁਣੀ ਹਿਸਾਬ ਕਰੂੰਗੀ।
ਅੱਛਾ, ਆ ਕੁੜੀਆਂ ਫੋਨ ਕਰੀ ਜਾਂਦੀਆਂ, ਉਹਨਾਂ ਨੇ ਆਉਣਾ।
ਹਾਂ,
ਮੈਂ ਕਿਹਾ ਮੈਂ ਇੱਥੋਂ ਮਾੜਾ ਜਿਹਾ ਸਮਾਰਦਾ, ਕੋਈ ਜਵਾਕਾਂ ਮੰਜਾ ਡਾਹਿਆ ਜਾਂਦਾ ਇੱਥੇ, ਚੱਲ ਜਵਾਕ ਜੱਲੇ ਖੇਡ ਲੈਂਦੇ ਆ।
ਹੁਣ ਬੇਬੇ ਬੈਠੀ ਉਹਨਾਂ ਕੋਲੇ।
ਤੇ ਉਹਦਾ ਮਾਂ ਨਾਲ ਜਿੰਦਾ ਲਾ ਕੇ ਨਿਕਲ ਜਾਂਦੀ ਹੈਗੀ। ਹੁਣ ਛੁੱਟੀਆਂ 'ਚ ਕੁੜੀਆਂ ਵੀ ਇੱਥੇ ਆਉਣਗੀਆਂ ਆਪਣੇ ਕੋਲੇ ਵਿਚਾਰੀਆਂ, ਕੁੜੀਆਂ ਕਿੱਧਰ ਜਾਣ?
ਇਹ ਇਹ ਤਾਂ ਸੋਚਦੀ ਨਹੀਂ ਉਹਦਾ, ਇਹ ਤਾਂ ਉਹ ਸੋਚਦੀ ਨਹੀਂ ਵੀ ਕੁੜੀਆਂ ਇੱਥੇ ਆਉਂਦੀਆਂ ਤੇ ਮੈਂ ਬਾਗ ਜਾਂਦੀ ਆ ਤੇ ਆਪੇ ਹੀ ਸਾਰਾ ਨਾਲ ਕੱਪੜਾ ਲਿਆ
ਫਿਰ ਕੁੜੀਆਂ ਤਾਂ ਹੁਣ ਆਪਣੇ ਕੋਲ ਹੀ ਆਉਣਗੀਆਂ ਵਿਚਾਰੀਆਂ, ਉਹ ਤਾਂ ਜਿੰਦਾ ਲਾ ਕੇ ਨਹੀਂ ਪਤਾ ਕਿੱਧਰ ਟੱਪ ਜਾਣ ਦੋਨੇ ਜੀ।
ਕੱਪੜਾ ਕੱਪੜਾ ਲੀੜਾ ਤਾਂ ਆਪਾਂ ਦਿੰਦੇ ਆ ਸਾਰਾ ਉਹਨਾਂ ਨੂੰ, ਤੇ ਆਪ ਤਾਂ ਉਹ ਗੱਲ ਨਹੀਂ ਸੁਣਦੀ।
ਤੇ ਆਪਾਂ ਹੀ ਦਿੰਦੇ ਆ ਸਭ ਕੁਝ।
ਤੇ ਹੁਣ ਮਾਤਾ ਉਹਦੇ ਕੋਲੇ ਬੈਠੀ ਆ।
ਅੱਛਾ, ਹੁਣ ਠੇਕਾ ਲੈਣ ਆਈ ਐ ਮਹਾਰਾਣੀ।
ਹੂੰ, ਠੇਕਾ ਲੈਣ ਆਈ ਆ। ਕਹਿੰਦੇ ਆਪਣੇ ਕੋਲ ਇੱਕ ਹੁਣ ਸੱਤ ਸੱਤ ਕਿੱਲੇ ਆਉਂਦੇ ਆ, ਤੇ ਕਹਿੰਦੀ ਮੈਂ ਤਾਂ ਦਸ ਕਿੱਲਿਆਂ ਦਾ ਠੇਕਾ ਦਿਓ।
ਹੂੰ
ਦਸ ਕਿੱਲਿਆਂ ਦਾ ਕਿਵੇਂ ਬਣ ਜੂ ਉਹਦਾ?
ਦਸ ਕਿੱਲਿਆਂ ਦਾ ਨਾ ਕਿਤੇ ਉਹਨੂੰ ਤਾਂ ਸਾਰਾ ਹੀ ਦੇ ਦਈਏ ਵੀਹ ਕਿੱਲਿਆਂ ਦਾ ਠੇਕਾ।
ਉਹਦਾ ਕਹਿੰਦਾ ਮੈਨੂੰ ਹੁਣੇ ਹੁਣ ਬਸ ਮੈਂ ਤਾਂ ਜਾਣ ਗਿਆ।
ਤੇਲ ਤੂਲ ਢਾਲ ਦਿੰਦੇ ਮਹਾਰਾਣੀ ਨੂੰ ਆਉਂਦੀ ਨੂੰ।
ਤੂੰ ਆ ਆ ਜਾ ਉਹਦੇ ਕੋਲ ਬਸ ਚੱਲ ਕੇ ਨਾ।
ਮੈਂ ਤਾਂ ਕੋਈ ਨਹੀਂ ਜਾਂਦੀ, ਮੈਂ ਤਾਂ ਨਹੀਂ ਮੱਥੇ ਲੱਗਦੀ ਉਹਦੇ। ਜਦੋਂ ਮੈਂ ਨਹੀਂ ਉਹਦੇ ਘਰੇ ਜਾਂਦੀ, ਮੇਰੇ ਘਰੇ ਕਿ ਟਿੰਡੀਆਂ ਲੈਣ ਆਈ ਆ ਉਹ।
ਉਹ ਗੱਲ ਮੈਂ ਤੁਹਾਨੂੰ ਦੱਸਦਾ, ਜਦੋਂ ਬਿਮਾਰ ਹੋਈ ਸੀ, ਜੇ ਕਿਤੇ ਤੋਂ ਆ ਜਾਂਦੀ ਆ, ਆਹ ਕੰਮ ਹੁੰਦਾ ਨਹੀਂ ਸੀਗਾ।
ਮੈਂ ਤਾਂ ਕੋਈ ਜਾਂਦੀ ਨਹੀਂ ਕਿਸੇ ਦੇ, ਮੈਂ ਨਹੀਂ ਜਾਂਦੀ ਕਿਸੇ ਦੇ। ਮੈਂ ਕਾਹਤੋਂ ਜਾਵਾਂ?
ਆਪਾਂ ਠੇਕਾ ਨਹੀਂ ਮੰਨਦੇ
ਮੈਨੂੰ ਤਾਂ ਉਹ ਵੀ ਵਿਆਹ ਵਰਗੀ ਲੱਗਦੀ ਆ,
ਕਿਉਂ ਹੁਣ ਬਾਈ ਦੀ ਉੱਥੇ ਚੱਲਦੀ ਨਹੀਂ ਤੇ ਹੁਣ ਚੱਲਦੀ ਇਹਦੀ ਐ ਤੇ ਤੈਨੂੰ ਠੇਕਾ ਲੈਣ ਆ ਗਈ ਇਹ।
ਮੈਨੂੰ ਤਾਂ ਇਹ ਉਹੀ ਬੁਰੀ ਲੱਗਦੀ ਆ।
ਬੁਰੀ ਤਾਂ ਲੱਗਦੀ ਫਿਰ ਹੁਣ ਹੱਲ ਕੋਈ ਉਹਦੇ ਕੋਲ ਤਾਂ ਬਾਗ ਜਾ ਕੇ ਨਾ ਆਪਾਂ ਬੇਬੇ ਨੂੰ ਕਹਿ ਕੋਈ ਮਸਲਾ ਹੱਲ ਕਰ ਲਾਂਗੇ।
ਮੈਥੋਂ ਮੇਰੇ ਤਾਂ ਆੜਿਆ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਉਹਦੇ,
ਤੂੰ ਗੱਲ ਤਾਂ ਮੰਨ ਲੈ ਕੇ ਬਗਤਾ ਕਹਿਣਾ ਇਹਨਾਂ ਰੌਲਾ ਨਾ ਪਾਸ, ਉਹਨੂੰ ਸੁਣਦਾ ਹੋਊਗਾ।
ਬੇਕਾਰ ਜੀ ਦੇ। ਸੁਣਦਾ ਹੋਊਗਾ। ਬਿਠਿਆ ਕਿੱਥੇ ਬਿਠਾ ਰੱਖੀ ਹੈ?
ਆ ਬਾਹਰ ਕੇ ਬੈਠੀ ਆ ਉੱਥੇ।
ਅੱਛਾ, ਚਾਹ ਦੀ ਘੁੱਟ ਦੇ ਦੋ, ਝੋਲ ਸਮੜਾਊਆ ਕਰ ਦੋ ਪਰਾਂ ਉਹਦਾ।
ਹਾਂ, ਉੱਥੇ ਉਹ ਉੱਥੇ ਆ ਕੇ ਬਹਿ ਗਈ। ਮੈਂ ਤੈਨੂੰ ਉੱਥੇ ਮਹਾ ਤੇ ਉੱਥੇ ਇੱਕ ਬਾਰ ਕੋਲੇ ਆ ਤੇ ਉੱਚੀ ਉੱਚੀ ਬੋਲਦੀ ਆ।
ਲਿਆਓ ਫਿਰ ਬਰਫੀ ਬੁਰਫੀ ਖਵਾ ਦੋ, ਸਮੋਸੇ ਸਮੋਸੇ ਲਿਆਓ।
ਬਰਫੀ ਦਾ ਕਾਹਨੂੰ ਆਪਾਂ ਗੱਲ ਕਰ ਲਾਂਗੇ ਉਹਦੇ ਨਾਲ।
ਕੀ ਗੱਲ ਕਰ ਲਓਗੇ ਤੁਸੀਂ ਉਹਦੇ ਨਾਲ?
ਜਿਹੜਾ ਠੇਕੇ ਵਾਲੇ ਉਹਨਾਂ ਨੂੰ ਐਂ ਕਿਹਾ ਸੀ, ਮੈਂ ਕਿਹਾ ਭਾਈ ਜ਼ਮੀਨ 'ਚ ਸਾਡੇ 'ਚ ਕੁਝ ਨਹੀਂ ਹੋਇਆ, ਤੁਹਾਡੀ ਜਿਹੜੀ ਜ਼ਮੀਨ ਆ ਪੱਧਰ ਕਰਕੇ ਵੀ ਦੇਤੀ, ਆਰਾਮ ਦੀ ਵੀ ਕਰਤੀ, ਉਹ ਤਾਂ ਯਾਦ ਨਹੀਂ।
ਮੌਜ ਨਾਲ ਬਿਠਾ ਲਈ ਲਿਆ ਕੇ ਇੱਥੇ। ਹੂੰ ਉਹ ਤਾਂ ਯਾਦ ਨਹੀਂ, ਠੇਕਾ ਤਾਂ ਤੂੰ ਲੈਣ ਆ ਗਈ।
ਤੇ ਕਹਿੰਦੀ ਮੈਨੂੰ ਨਹੀਂ ਪਤਾ, ਕਹਿੰਦੀ
ਜਿਹੜਾ ਸਾਰਾ ਖਰਚਾ ਬੱਚਾ ਕੋਈ ਰਿਸ਼ਤੇਦਾਰੀ ਹੈ ਭੈਣ ਭਾਈ ਵਾਲਾ ਦੁੱਖ ਸੁੱਖ ਤੇ ਜਾਣਾ, ਉਹ ਅਸੀਂ ਜਾਂਦੇ ਆ।
ਕਹਿੰਦੀ ਮੈਨੂੰ ਨਹੀਂ ਪਤਾ, ਮਿਹਨਤ ਤੁਸੀਂ ਕੀਤੀ ਨਹੀਂ, ਕਹਿੰਦੀ ਫਸਲ ਤੁਹਾਡੀ ਨੂੰ, ਮੈਂ ਤਾਂ ਠੇਕਾ ਲੈ ਕੇ ਜਾਊਂਗੀ।
ਠੇਕਾ ਤਾਂ ਉਹਦੇ ਯਾਦ ਆ ਗਿਆ। ਜਿਹੜਾ ਹੁਣ ਜਵਾਕੜੀਆਂ ਆਉਣਗੀਆਂ ਚਾਰ ਦਿਨ ਛੁੱਟੀਆਂ ਚ ਆਉਣਗੇ ਸਾਰੇ ਜਵਾਕ ਜੱਲੇ, ਉਹ ਉਹਦੇ ਕੁਛ ਨਹੀਂ ਯਾਦ ਆਉਂਦਾ।
ਉਹ ਤਾਂ ਇਹ ਜਿਹੇ ਉਹ ਥੋੜੀ ਯਾਦ ਰੱਖਦੇ ਆ। ਵੀ
ਠੇਕਾ ਠੇਕਾ ਤਾਂ ਉਹ ਕਰੀ ਜਾਂਦੀ ਹੈਗੀ। ਅੱਛਾ, ਆਪ ਆ ਗਈ ਕੱਲੀ,
ਕੱਲੀ ਆ ਗਈ।
ਦੇਖ ਲੈ, ਸ਼ਰਮ ਨਹੀਂ ਮੰਨਦੀ ਇੱਥੇ ਆਉਂਦੀ। ਉਹ ਤਾਂ ਦੁੱਖ ਦੇ ਸੁੱਖ ਦੇ ਆਉਂਦੀ ਨਹੀਂ ਕਿਸੇ ਦੇ।
ਫਿਰ ਮੈਂ ਕਿਹਾ ਦੁੱਖ ਦੇ ਸੁੱਖ ਦੇ ਕਿਉਂ ਤੂੰ ਜੇ ਤੂੰ ਆ ਜਾਂਦੀ ਆ ਕੰਮ ਹੁੰਦੇ ਨਹੀਂ।
ਮੈਂ ਨਹੀਂ ਜਾਂਦੀ, ਮੈਂ ਤਾਂ ਕਹਿਣਾ ਕਹਤਾ ਮੈਂ ਤਾਂ ਉਹਦੇ ਘਰੇ ਜਾਂਦੀ ਨਹੀਂ।
ਤੇਰਾ ਵਕਤ ਆ, ਚੱਲ ਆ ਜਾ ਆ ਜਾ, ਰੌਲਾ ਰੌਲਾ ਨਾ ਪਾ ਤੂੰ,
ਮੈਨੂੰ ਤਾਂ ਉਹ ਵਿਆਹ ਵਰਗੀ ਲੱਗਦੀ ਹੈ, ਮੇਰੇ ਤਾਂ ਉਹਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਸੜੀ ਜੀ ਦੇ। ਪਾ ਨਾ ਰੌਲਾ,
ਰੌਲਾ ਨਾ ਪਾਈ, ਮੈਂ ਸੁਣ ਲੈਣਗੇ, ਕਰਦੇ ਆ ਗੱਲ।
ਚਾਹ ਦੀ ਘੁੱਟ ਕਰ ਦੋ। ਇੱਧਰ ਹੋ ਜਾ, ਪਾਣੀ ਦੀ ਘੁੱਟ ਪੀ ਲੈਣ ਦੇ।
ਚੱਲ ਪਾਣੀ ਪੀ ਲਾ।
ਜਾ ਭਾਗ ਜਾ ਉਹਨਾਂ ਕੋਲੇ। ਪਰਮੀਤ ਜਾ ਭਾਗ ਜਾ,
ਬਾਗ ਜਾ ਉਹਦੇ ਕੋਲੇ, ਐ ਬੋਲਦਾ ਜਿਵੇਂ ਜੱਜ ਲੱਗੀ ਹੁੰਦੀ ਆ, ਉਹ ਡਰਦਾ ਉਹ ਤੋਂ।
ਜੱਜ ਕੇ ਤੂੰ ਜਾ, ਮੈਂ ਪਾਣੀ ਪੂਣੀ ਪੀਣਾਗਾ। ਇਹਨੂੰ ਐਂ ਤਾਂ ਪਤਾ ਨਹੀਂ ਗਾ ਵੀ ਆਪਣੇ ਕੋਲ ਚੌਦਾਂ ਕਿੱਲੇ ਰਹਿ ਜਾਣਗੇ ਜੇ ਬੇਬੇ ਵੀ ਸੱਤ ਕਿੱਲੇ ਬੇਬੇ ਵਾਲੇ ਤੇ ਸੱਤ ਆਪਣੇ ਵਾਲੇ ਤੇ ਸੱਤ ਉਹਨਾਂ ਠੇ ਉਹਨਾਂ ਨੂੰ ਮਾੜਾ ਮੋਟਾ ਠੇਕਾ ਦੇ ਦਾਂਗੇ। ਇਹਨੂੰ ਸਮਝ ਹੈ ਨਹੀਂ। ਚੱਲ ਸੱਤ ਕਿੱਲੇ ਆਪਣੇ ਵਾਲੇ ਤੇ ਸੱਤ ਬੇਬੇ ਵਾਲੇ, ਚੌਦਾਂ ਕਿੱਲਿਆਂ ਦਾ ਆਪਾਂ ਨੂੰ ਰਹਿ ਜਾਂਦੀ, ਸੱਤ ਕਿੱਲਿਆਂ ਚੱਲ ਠੇਕਾ ਲੈ ਜਾਂਦੀ ਲੈ ਜਾਂਦੀ ਉਹ। ਪਰ ਮੈਨੂੰ ਸਮਝ ਨਹੀਂ, ਬਿਰਬਰੇ ਵਾਲੇ ਤਾਂ ਵਧੀਆ ਹੈਗਾ। ਚੱਲ ਦੇਖਦੇ ਆਂ ਫਿਰ।
ਭੈਣੇ ਆ ਜਾ ਪਰਮਜੀਤ, ਹੁਣ ਮੈਂ ਤਾਂ ਆ ਗਈ ਨੀਵੀਂ ਹੋ ਕੇ, ਤੂੰ ਵੀ ਆ ਜਾ ਹੁਣ।
ਮੈਂ ਕਿਹੜਾ ਤੈਨੂੰ ਕਿਹਾ ਸੀ ਭੈਣੇ ਮੇਰੇ ਘਰੇ ਨੀਵੀਂ ਹੋ ਕੇ ਆ?
ਆਖਿਆ ਤਾਂ ਨਹੀਂ ਸੀ ਭੈਣੇ, ਫਿਰ ਮੈਂ ਤਾਂ ਆਪਦਾ ਠੇਕਾ ਲੈਣ ਆਉਣੀ ਸੀ।
ਕਾਹਦਾ ਠੇਕਾ ਕੁੜੇ?
ਲੈ ਜ਼ਮੀਨ ਦਾ ਠੇਕਾ ਹੋਰ ਕਰ ਦਸ ਕਿੱਲਿਆਂ ਦਾ।
ਕਿ ਹੁਣ ਤੂੰ ਠੇਕਾ ਤੂੰ ਲੈ ਕੇ ਜਾਏਂਗੀ, ਤੇਰੇ ਘਰ ਵਾਲਾ ਕਿੱਥੇ ਗਿਆ ਹੋਇਆ?
ਉਹ ਇੰਨਾ ਕਿੱਥੇ ਚੁਸਤ ਚਲਾਕ ਆ, ਜੋ ਠੇਕਾ ਠੇਕਾ ਲੈਣ ਵਾਲਾ ਹੁੰਦਾ ਜ਼ਰੂਰ ਲੈ ਜਾਂਦਾ ਉਹ।
ਅੱਛਾ ਅੱਛਾ, ਹੁਣ ਉਹ ਚੁਸਤ ਚਲਾਕ ਨਹੀਂ, ਹੁਣ ਉਹ ਕਾਮਲਾ ਬੌਲਾ ਹੋ ਗਿਆ। ਤੂੰ ਬਾਹਲੀ ਚਤਰ ਚਲਾਕ ਆ ਗਈ ਨਾ ਹੁਣ।
ਤੂੰ ਭੈਣ ਮੇਰੇ ਨਾਲ ਨਾ ਬਾਹਲੀਆਂ ਗੱਲਾਂ ਨਾ ਮਾਰ, ਤੁਸੀਂ ਆਪਦਾ ਕਾਪੀ ਪੈਨ ਚੱਕੋ ਤੇ ਮੇਰੇ ਨਾਲ ਹਿਸਾਬ।
ਮੈਂ ਤਾਂ ਭੈਣੇ ਗੱਲਾਂ ਮਾਰੂੰਗੀ, ਮੇਰੇ ਘਰੇ ਆ ਕੇ ਤੂੰ ਧੌਂਸ ਮਾਰਦੀ ਆ। ਮੈਂ ਕੀ ਤੇਰੇ ਘਰੇ ਗਈ ਆ?
ਜਿੰਨਾ ਟਾਈਮ ਜਿੰਨਾ ਟਾਈਮ ਭੈਣੇ ਜ਼ਮੀਨ 'ਚ ਹੈ ਉਹਨਾਂ ਟਾਈਮ ਤਾਂ ਘਰ ਮੇਰਾ ਵੀ ਹੁੰਦਾ ਹੀ ਆ।
ਤੂੰ ਮੇਰੇ ਘਰੇ ਆਈ ਆ। ਅੱਛਾ, ਐਂ ਤਾਂ ਤੈਨੂੰ ਪਤਾ ਹੈ ਜਿਹੜੀਆਂ ਕੁੜੀਆਂ ਆਉਂਦੀਆਂ ਨੇ ਉਹਨਾਂ ਦਾ ਕਦੇ ਤੂੰ ਹਿੱਸਾ ਹਿਸਾਬ ਕਰਿਆ?
ਹਾਂ, ਉਹ ਕੁੜੀਆਂ ਇੱਧਰ ਆ ਜਾਂਦੀਆਂ ਬੇਬੇ ਦੇ ਕਰਕੇ, ਹੁਣ ਮੇਰੇ ਕੋਲ ਉਹ ਕਿੱਧਰ ਜਾਣ, ਮੈਂ ਤਾਂ ਘਰ ਨਹੀਂ ਹੁੰਦੀ।
ਅੱਛਾ, ਤੂੰ ਤਾਂ ਲਾ ਕੇ ਜਿੰਦਾ ਟੱਪ ਜਾਨੀ ਐ, ਤੇ ਫਿਰ ਉਹਨਾਂ ਦੇ ਕੁੜੀਆਂ ਦਾ ਕੋਈ ਹੈ ਹੀ ਨਹੀਂ ਇੱਥੇ ਜੱਗ ਤੇ?
ਤੇ ਹੁਣ ਮੈਂ ਜਾਣੀ ਨਹੀਂ, ਮੈਂ ਡਿਊਟੀ ਕਰਦੀ ਆ, ਮੈਂ ਆਪਦਾ ਟਾਈਮ ਤੇ ਜਾਣੀ ਆ।
ਕਰਦੀ ਐ ਤੂੰ ਡਿਊਟੀ ਕਰਦੀ, ਹੁਣ ਵੱਡੀ ਹੋਵੇਂਗੀ ਤੂੰ ਆਪਦੇ ਘਰੇ ਹੋਵੇਂਗੀ, ਮੇਰੇ ਘਰੇ ਆ ਕੇ ਰੋਹ ਮਾਰਨ ਦੀ ਕੋਈ ਲੋੜ ਨਹੀਂ।
ਮੇਰੇ ਨਾਲ ਬਾਹਲਾ ਬੋਲਣ ਦੀ ਲੋੜ ਨਹੀਂ, ਮੇਰਾ ਹਿਸਾਬ ਕਰੋ, ਕਾਪੀ ਪੈਨ ਲਿਆਓ, ਕਹਿ ਕੇ ਨਾ
ਹਿਸਾਬ ਐ ਨਹੀਂ ਹੁੰਦਾ ਬਾਈ, ਤੇਰੇ ਵਿਆਹ ਦਾ ਕਰਜ਼ਾ ਵੀ ਬਹੁਤ ਪਿਆ, ਐਂ ਹਿਸਾਬ ਹੋ ਜਾਣਗੇ। ਆਵੇ ਤੇਰੇ ਘਰ ਵਾਲਾ ਹਿਸਾਬ ਕਰ ਲਿਆ ਕੇ ਸਾਡੇ ਨਾਲ।
ਉਹ ਨਹੀਂ ਆਉਂਦਾ, ਹਿਸਾਬ ਮੈਂ ਹੀ ਕਰੂੰਗੀ।
ਮੌਜ ਨਾਲ ਸ਼ਹਿਰ 'ਚ ਕੋਠੇ ਪਾ ਕੋਠੀ ਪਾ ਕੇ ਬਹਿ ਗਈ ਤੂੰ ਤਾਂ ਚਾਰ ਮੰਜ਼ਲੀ, ਸਾਨੂੰ ਛੱਡਤਾ ਆਹ ਟੁੱਟਿਆ ਪੁਰਾਣਾ ਘਰ ਪਿੰਡ 'ਚ।
ਪਾਲੋ ਤੁਸੀਂ, ਪਾਲੋ ਕੋਠੀਆਂ, ਬਥੇਰੀ ਜ਼ਮੀਨ ਆ, ਵੀਹ ਇੱਕੀ ਕਿੱਲੇ ਪਾਉਣੇ ਆਉਂਦੇ, ਕੋਠੀ ਪਾਲੋ।
ਅਸੀਂ ਕਿੱਥੋਂ ਪਾ ਲਈਏ? ਸਭ ਕੁਝ ਤਾਂ ਤੁਸੀਂ ਲੈ ਗਏ ਹੁੰਜਾ ਮਾਰ ਕੇ। ਉਹ ਤਾਂ ਤੈਨੂੰ ਦੀਂਦੇ ਐ, ਜਿਹੜਾ ਅਸੀਂ ਸਾਰੇ ਦਿਨ ਧੂਕੜੀਸ ਕਰਦੇ ਆ ਉਹ ਤੇਰੇ ਯਾਦ ਨਹੀਂ।
ਕੋਈ ਨਹੀਂ, ਕਰ ਦਾਂਗੇ ਹਿਸਾਬ, ਲੜਦੀ ਕਦੋਂ?
ਆ ਗਈ ਤੂੰ ਤਾਂ ਠੇਕਾ ਲੈਣ, ਦੇ ਦੋ ਇਹਨੂੰ ਠੇਕਾ।
ਬੇਬੇ ਕਹਿ ਦੇ ਇਹਨਾਂ ਨੂੰ, ਮੇਰੇ ਨਾਲ ਲੜੀ ਜਾਂਦੇ ਫਾਲਤੂ, ਇਹਨਾਂ ਨੂੰ ਕਹਿ ਮੇਰਾ
ਨਹੀਂ ਨਹੀਂ ਕਹਾਂਗੇ, ਕੋਈ ਨਹੀਂ, ਤੁਸੀਂ ਲੜਾਈ ਨਾ ਕਰੋ, ਮੈਂ ਦਵਾ ਦੂੰਗੀ ਠੇਕਾ, ਕੋਈ ਨਹੀਂ, ਚੰਗਾ।
ਬੇਬੇ ਨੂੰ ਤੂੰ ਤਾਂ ਛੱਡ ਗਈ ਸੀ, ਫਿਰ ਅਸੀਂ ਕਿੱਥੇ ਛੱਡਦੇ ਬੇਬੇ ਨੂੰ?
ਨਾ ਬੇਬੇ ਕਹਿ ਇਹਨਾਂ ਨੂੰ।
ਅਸੀਂ ਕਿੱਧਰ ਧੱਕਾ ਦਿੰਦੇ ਭਾਈ? ਬੇਬੇ ਦੀਆਂ ਕੁੜੀਆਂ ਜਵਾਕੜੀਆਂ ਇਸ ਘਰੇ ਆਉਂਦੀਆਂ ਨੇ, ਤੈਨੂੰ ਤਾਂ ਕਿਸੇ ਦਾ ਫਿਕਰ ਫਾਕਾ ਨਹੀਂ।
ਉਹ ਮੇਰੇ ਨਾਲ ਜ਼ਰੂਰੀ ਕੋਲ ਜਾਣਾ ਪਏਗਾ ਮੈਨੂੰ ਸ਼ਹਿਰ ਛੱਡ ਕੇ।
ਆ ਗਈ ਠੇਕਾ ਲੈਣ ਇਹ ਵੱਡੀ, ਉਹ
ਉਹ ਤਾਂ ਹੁਣ ਲੈ ਕੇ ਜਾਊਂ ਜਦੋਂ ਮੇਰੀ ਜ਼ਮੀਨ ਪਈ ਐ ਇੱਥੇ।
ਐਂ ਲੈ ਜਾਏਂਗੀ ਤੂੰ ਠੇਕਾ। ਕਰਨਾ ਸਾਡੇ ਨਾਲ ਹਿਸਾਬ ਸਿੱਧੀ ਹੋ ਕੇ, ਜਿਹੜਾ ਸਾਡਾ ਦੇਣਾ ਲੈਣਾ
ਕੋਈ ਨਹੀਂ, ਅਸੀਂ ਦਵਾ ਦਾਂਗੇ, ਲੜੋ ਨਾ, ਕੋਈ ਨੀ, ਦਵਾ ਦਾਂਗੇ।
ਦਬਾ ਦਾਂਗੇ।
ਫਿਰ ਲੜਨ ਵਾਲੀ ਕਿਹੜੀ ਗੱਲ ਆ ਬੇਬੇ ਚ?
ਹਾਂ, ਦੇਣਾ ਹੀ ਪਊਗਾ ਭਾਈ, ਕੋਈ ਨਹੀਂ।
ਦੇਣਾ ਪਊਗਾ ਜਿਹੜਾ ਅਸੀਂ ਕਰਜ਼ਾ ਚੱਕੀ ਬੈਠੇ ਆ, ਉਹ ਤਾਂ ਸਾਡੇ ਯਾਦ ਨਹੀਂ ਨੂੰਹ ਸੱਸ ਦੇ। ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਮੇਰਾ ਬੰਦਾ, ਇਹ ਤਾਂ ਮੁਲਾਜ਼ਮ ਲਾਤਾ ਮੌਜ ਨਾਲ।
ਕੋਈ ਨਾ, ਆਪਰੇਸ਼ਨ ਜਾਂ ਕਰਾਉਣਾ ਸੀ, ਕੋਈ ਨੀ, ਤੈਨੂੰ ਦੇ ਦਾਂਗੇ।
ਦੇ ਦਿਆਂਗੇ, ਆ ਜੇ ਹਿਸਾਬ ਕਰ ਜੇ ਸਾਡੇ ਨਾਲ, ਤੇਰੇ ਤੇਰੇ ਨਾਲ ਸਾਡਾ ਕੋਈ ਹਿਸਾਬ ਨਹੀਂ, ਠੀਕ ਹੈ?
ਕੋਈ ਨਾ ਬੇਬੇ ਬੈਠੀ ਆ, ਕਰੂੰਗੀ ਹਿਸਾਬ, ਕਰਾਊਗੀ ਇਹ ਇਹ ਵੀ ਕਰਾਊ।
ਸਾਡੇ ਸਿਰ ਕਰਜ਼ਾ ਜਿਹੜਾ ਉਹਦਾ ਵੀ ਹਿਸਾਬ ਕਿਤਾਬ ਕਰੇ, ਜਿਹੜਾ ਤੇਰੇ ਵਿਆਹ ਨੂੰ ਕਰਜ਼ਾ ਚੱਕਿਆ।
ਮੈਂ ਆਪਰੇਸ਼ਨ ਜਾਂ ਕਰਾਉਣਾ, ਕੋਈ ਨੀ ਪੁੱਤ, ਕਰਾ ਦੂੰਗੀ।
ਆਪਰੇਸ਼ਨ ਤੇਰਾ ਮੈਂ ਕਰਾ ਦੂੰ, ਕੋਈ ਨਾ ਲੈ ਜੂੰਗੀ ਮੈਂ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਤੇਰਾ ਹਿਸਾਬ ਕਰਾ ਦੂੰਗੀ, ਕੋਈ ਨਹੀਂ।
ਹੋਰ ਨਾਲ ਲੈ ਜੂੰਗੀ, ਤੈਨੂੰ ਲੈਣ ਆਈ ਕੋਈ ਨਾ ਮੈਂ ਉੱਥੇ ਕਰਾ ਦੂੰ।
ਕਿਉਂ ਅਸੀਂ ਕੀ ਆਪਰੇਸ਼ਨ ਨਹੀਂ ਕਰਾਉਂਦੇ ਬੇਬੇ ਤੇਰਾ?
ਹਾਂ
ਤੂੰ ਹੁਣ ਆਪਰੇਸ਼ਨ ਦੀ ਇਹਦੇ ਕੋਲੇ ਗੱਲਾਂ ਕਰਦੀ ਐ। ਇੰਨੇ ਸਾਲਾਂ ਦਾ ਰੋਟੀ ਤੈਨੂੰ ਕੌਣ ਦਿੰਦਾ? ਅੱਜ ਤੂੰ ਇਹਦੀ ਬਣ ਕੇ ਬਹਿ ਗਈ।
ਕੋਈ ਨਾ, ਫੇਰ ਕੀ ਹੋ ਗਿਆ, ਇੱਕ ਆਪਰੇਸ਼ਨ ਮੈਂ ਕਰਾ ਦੂੰ। ਪਹਿਲਾਂ ਤੁਸੀਂ ਸਾਂਭ ਲਈ ਸੀ, ਹੁਣ ਆਪਰੇਸ਼ਨ ਵੇਲੇ ਮੈਂ ਸਾਂਭ ਲੂੰ।
ਹਾਂ, ਤੂੰ ਤਾਂ ਖਾਸਾ ਸਾਂਭ ਲੇਂਗੀ, ਦੋ ਘੰਟੇ ਕੁੜੀਆਂ ਆਈਆਂ ਨੇ, ਤੂੰ ਤਾਂ ਝੱਲਦੀ ਨਹੀਂ, ਜਿੰਦਾ ਲਾ ਕੇ ਨਿਕਲ ਜਾਨੀ ਐ।
ਜੇ ਨਹੀਂ ਕਰਦੇ ਸਾਂਭ, ਫਿਰ ਮੈਂ ਚਾਰ ਬੰਦੇ ਇਕੱਠੇ ਕਰ ਲੂੰ, ਫਿਰ ਸਾਂਭ ਕਰੂੰਗੀ।
ਆ ਸਾਨੂੰ ਕੋਈ ਸਾਨੂੰ ਕੋਈ ਚੱਕਰ ਨਹੀਂ ਚਾਰ ਬੰਦਿਆਂ ਦਾ, ਅਸੀਂ ਨਹੀਂ ਕਿਸੇ ਕੋਲੇ ਜਾਂਦੇ, ਸਾਨੂੰ ਕੋਈ ਉਹ ਨਹੀਂ।
ਆਏ ਨਹੀਂ ਕਰਦੇ ਹਿਸਾਬ,
ਅਸੀਂ ਤਾਂ ਹਿਸਾਬ ਤੈਨੂੰ ਕਹਿਤਾ ਵੀ ਤੇਰੇ ਘਰ ਵਾਲਾ ਆ ਜੇ, ਉਹਦੇ ਨਾਲ ਗੱਲ ਆ ਸਾਡੀ, ਉਹ ਸਾਡੇ ਨਾਲ ਹਿਸਾਬ ਕਰ ਸਕਦਾ।
ਕੋਈ ਨਹੀਂ, ਮੈਂ ਦਵਾ ਦੂੰਗੀ।
ਸਾਡੇ ਨਾਲ ਦੇਣਾ ਲੈਣਾ ਸਾਡਾ ਦੇਵੇ, ਜਿਹੜਾ ਉਹਦੇ ਵਿਆਹ ਨੂੰ ਚੱਕਿਆ ਸੀ, ਜਿਹੜਾ ਅਸੀਂ ਕਰਜ਼ਾ ਚੱਕੀ ਬੈਠੇ ਆ, ਸਾਡੇ ਨਾਲ ਹਿਸਾਬ ਕਰ ਲਿਆ ਕੇ ਬਸ।
ਉਹ ਤੁਸੀਂ ਉਹਦੇ ਨਾਲ ਹਿਸਾਬ ਕਰੋ।
ਫਿਰ ਅਸੀਂ ਹਿਸਾਬ ਹੀ ਉਹਦੇ ਨਾਲ ਕਰਾਂਗੇ, ਤੇਰੇ ਨਾਲ ਤਾਂ ਸਾਡਾ ਕੋਈ ਹਿਸਾਬ ਹੀ ਨਹੀਂ।
ਕੋਈ ਨਹੀਂ, ਲੜੋ ਨਾ।
ਜਦੋਂ ਅੱਜ ਠੇਕਾ ਲੈਣਾ ਉਹਨੇ ਮੈਨੂੰ ਭੇਜੇਗਾ। ਫਿਰ ਅੱਜ
ਕੋਈ ਨਾ ਲੜੋ ਨਾ। ਕਿਵੇਂ, ਮੇਰੀ ਗੱਲ ਸੁਣ, ਇਧਰ ਮੂੰਹ ਕਰੀ ਬੈਠੀ ਐ ਬੇਬੇ ਤੂੰ ਮੌਜ ਨਾਲ।
ਹੂੰ।
ਕੀ ਗੱਲ ਭਾਈ, ਅਸੀਂ ਕਿਵੇਂ ਆਂਗੇ? ਹਿਸਾਬ ਕਰਨ ਸਾਡੇ ਨਾਲ, ਐਂ ਠੇਕਾ ਮਿਲ ਜੂਗਾ।
ਕੋਈ ਨਹੀਂ, ਕਰ ਕਰ ਦੇਣਗੇ ਹਿਸਾਬ, ਕੋਈ ਗੱਲ ਨਹੀਂ, ਲੜੋ ਨਾ।
ਲੜਨ ਵਾਲੀ ਕੀ ਗੱਲ ਆ ਫਿਰ? ਇਹ ਲੜਨ ਤਾਂ ਇਹ ਆਪ ਆਈ ਆ, ਮੈਂ ਗਈ ਆ ਇਹਦੇ ਕੋਲੇ।
ਮੈਂ ਕੋਈ ਲੜਨ ਨਹੀਂ ਆਈ ਤੁਹਾਡੇ ਨਾਲ, ਤੁਸੀਂ ਆਪ ਲੜਾਈ ਪਾਈ ਆ।
ਕੋਈ ਨਹੀਂ ਫਿਰ, ਕੋਈ ਨਹੀਂ,
ਤੂੰ ਤਾਂ ਕਹਿੰਦੀ ਠੇਕਾ ਦੇ ਦੋ, ਐ ਕਿਵੇਂ ਠੇਕਾ ਮਿਲ ਜੂਗਾ?
ਮੈਂ ਤਾਂ ਸਿਰਫ ਠੇਕਾ ਲੈਣ ਆਈ ਸੀ, ਠੇਕਾ ਰੱਖਣਾ ਹਿਸਾਬ ਕਰ।
ਐ ਨਹੀਂ ਬਾਈ ਠੇਕਾ ਮਿਲਦਾ, ਐ ਨਹੀਂ ਠੇਕਾ ਮਿਲਦਾ, ਠੇਕਾ ਕਿਸੇ ਗੱਲ ਨਾਲ ਮਿਲੂਗਾ।
ਕੋਈ ਹਿਸਾਬ ਕਰਕੇ ਦਵਾ ਦੂੰਗੀ ਮੈਂ।
ਤੇਰੇ ਤੇਰੇ ਘਰ ਵਾਲਾ ਆ ਜੇ, ਉਹਦੇ ਨਾਲ ਗੱਲ ਕਰ ਲਾਂਗੇ ਅਸੀਂ।
ਕਿਸੇ ਕੋਲ ਨਾ ਤੂੰ ਜਾਈ, ਮੈਂ ਆਪੇ ਦਵਾ ਦੂੰ।
ਉਹਨੂੰ ਤੁਸੀਂ ਕੀ ਦਵਾ ਲਓ, ਉਹ ਤਾਂ ਭੋਲਾ ਗਾ।
ਉਹਨੂੰ ਜਦੋਂ ਤੂੰ ਨਹੀਂ ਦਵਾਲਾ, ਉਹਨੂੰ ਤੂੰ ਨਹੀਂ ਆਪ ਦਵਾਲਾ, ਅਸੀਂ ਤਾਂ ਕਿਉਂ ਨਹੀਂ ਦਵਾਲਾ? ਅਸੀਂ ਤਾਂ ਉਹਦੇ ਨਾਲ ਸਿੱਧੇ ਆ, ਜਦੋਂ ਸਾਡੇ ਨਾਲ ਸਿੱਧਾ ਸੀ ਉਹਦੇ। ਬੇਬੇ ਤੂੰ ਨਿਮੇੜ ਨਿਮੇੜ ਅੜੀਏ ਰੌਲਾ, ਠੀਕ ਹੈ?
ਚੰਗਾ ਪਰਮਜੀਤ,
ਜਿਵੇਂ ਤੈਨੂੰ ਠੀਕ ਲੱਗਦਾ ਤੂੰ ਉਵੇਂ ਕਰ।
ਚੱਲ ਹਾਂ ਬੀਬੀ, ਤੂੰ ਕਰ ਲੈ ਕਿਵੇਂ ਕਰਨਾ।
ਤੈਨੂੰ ਸਾਰਾ ਪਤਾ ਬੇਬੇ ਵੀ ਸਾਡੇ ਚ ਸਿਰ ਕਿੰਨਾ ਕਰਜ਼ਾ ਚੜਿਆ, ਕੀ ਹਿਸਾਬ ਕਿਤਾਬ ਹੈ, ਤੁਹਾਨੂੰ ਮਾਂ ਪਿਓ ਮਾਂ ਪੁੱਤਾਂ ਨੂੰ ਸਾਰਾ ਪਤਾ ਹੈ।
ਠੀਕ ਹੈ, ਠੀਕ ਠੀਕ ਹੈ।
ਇੱਥੇ ਨਿਬੇੜਦੇ ਫਿਰ ਰੌਲਾ ਨਾ ਪਵੇ ਬਾਰ-ਬਾਰ।
ਮਨ ਮਨਪ੍ਰੀਤ ਤੈਨੂੰ ਸੱਤ ਕਿੱਲੇ ਦਵਾ ਦੂੰ, ਠੀਕ ਹੈ? ਮੇਰੇ ਸੱਤ ਕਿੱਲੇ ਨਾ ਕਰੀ ਜਾਣਗੇ, ਮੈਨੂੰ ਸਾਂਭਦੇ ਨੇ, ਕੁੜੀਆਂ ਕਤਰੀਆਂ ਆਉਂਦੀਆਂ ਨੇ,
ਤੈਨੂੰ ਮੈਂ ਲੈ ਜਾਨੀ ਆ।
ਇਹ ਜਾਣ ਨਹੀਂ ਦਿੰਦੇ ਮੈਂ ਨਾ ਵੀ ਜਾਵਾਂ।
ਐ ਕਿਵੇਂ ਲੈ ਜਾਏਗੀ? ਅੱਗੇ ਤਾਂ ਕਦੇ ਬੇਬੇ ਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ।
ਮੈਂ ਤਾਂ ਭੁੱਖੀ ਮਰ ਜੀ ਤੇ ਇਹਨੂੰ ਮੈਨੂੰ ਕਿੱਦੇ ਦਾ ਰੱਖ ਰੱਖਿਆ ਇਹਨਾਂ ਨੇ ਮੈਨੂੰ।
ਮੈਂ ਤੈਨੂੰ ਆਖਿਆ ਤਾਂ ਸੀ ਵੀ ਮੇਰੇ ਕੋਲ ਆ ਜਾ, ਤੂੰ ਤਾਂ ਆਪ ਹੀ ਨਹੀਂ ਆਈ।
ਹੁਣ ਹੁਣ ਪਰਮਜੀਤ ਜਾਣ ਨਹੀਂ ਦਿੰਦੀ, ਕੁੜੀਆਂ ਕਤਰੀਆਂ ਇੱਧਰ ਆਉਂਦੀਆਂ ਨੇ ਗੀਆਂ।
ਲੈ ਜਾ ਬੇਬੇ ਨੂੰ ਜੇ ਜਾਂਦੀ ਹੈ।
ਅਸੀਂ ਸਾਹਮਣੇ ਆ ਜਾਣ ਕੇ ਉਹਨੂੰ ਸਾਹਮਣੇ ਤੈਨੂੰ ਅਸੀਂ ਕਿੱਦੇ ਦਾ ਉਹਦੇ
ਹਾਂ
ਮੈਂ ਨਹੀਂ ਕਹਿੰਦੀ, ਮੈਂ ਤਾਂ ਕਹਿੰਦੀ ਸੀ ਜਾਣਾ ਤਾਂ ਜਾ ਸਕਦੀ ਹੈ ਬੇਬੇ ਤੂੰ।
ਜਦੋਂ ਬਿਮਾਰ ਸੀ, ਅੱਖਾਂ ਅੱਖਾਂ ਆਪਰੇਸ਼ਨ ਅਸੀਂ ਤੇਰਾ ਕਰਵਾਇਆ ਆ, ਪਿੱਤੇ ਦੀ ਪਥਰੀ ਹੁਣ ਕਰਾਵੇਂ।
ਫਿਰ ਮੈਂ ਤਾਂ ਤੁਹਾਡੇ ਨਾਲ ਹੀ ਰਹੂੰਗੀ, ਫਿਰ ਉਹੀ ਤਾਂ ਗੱਲ ਹੈ
ਹੁਣ ਇਹਨੂੰ ਲਾਲਚ ਹੋ ਗਿਆ ਵੀ ਸੱਤ ਕਿੱਲਾ ਠੇਕਾ ਹੋਰ ਵਾਧੂਗਾ, ਤਾਂ ਲੈਣ ਆ ਗਏ ਇਹ।
ਨਾ। ਭੈਣੇ ਨਾ ਮਨਪ੍ਰੀਤ, ਮੈਂ ਨੀ ਜਾਂਦੀ ਤੁਹਾਡੇ ਨਾਲ,
ਇਹ ਤਾਂ ਠੇਕੇ ਜ਼ਮੀਨ ਦੀ ਮਾਰੀ ਲਿਆਂਦੀ ਹੈ ਤੈਨੂੰ, ਊਂ ਤਾਂ ਨਹੀਂ ਲਿਆਂਦੇ।
ਹਾਂ,
ਮੇਰਾ ਜੀ ਨਹੀਂ ਕਰਦਾ ਨਾ ਬਾਹਰਲੇ ਪਿੰਡਾਂ ਜਾਣ ਨੂੰ, ਮੈਂ ਤਾਂ ਆਪਦੇ ਘਰ ਹੀ ਰਹੂੰਗੀ।
ਬੇਬੇ ਨਾਲ ਤਾਂ ਕੋਈ ਮੋਹ ਨਹੀਂ, ਜ਼ਮੀਨ ਨਾਲ ਮੋਹ ਹੈ।
ਠੀਕ ਹੈ ਨਾ, ਤੇਰੀ ਜ਼ਮੀਨ ਨਾਲ ਮੋਹ ਹੈਗਾ, ਠੀਕ ਹੈ, ਤੇਰੇ ਠੇਕੇ ਨਾਲ ਮੋਹ ਹੈਗਾ।
ਪਤਾ ਹੀ ਹੈ।
ਜੇ ਅੱਜ ਤੋਂ ਇਹਨਾਂ ਨੂੰ ਆਇਆ ਹੁੰਦਾ ਨਾ, ਅੱਜ ਤੋਂ ਇਹਨੂੰ ਦਸ ਵਾਰੀ ਫੋਨ ਕਰਦੇ, ਜਿਹਦੇ ਬਿਮਾਰ ਹੋਈ ਹਸਪਤਾਲ 'ਚ ਨਹੀਂ ਗਏ ਇਹ ਤੇਰੇ ਮਗਰ।
ਹੂੰ ਹੂੰ ਤੇ ਉੱਥੇ ਤੁਸੀਂ ਪਤਾ ਲੈਣ ਵੀ ਨਹੀਂ ਗਏ ਮੇਰਾ
ਉਦੋਂ ਸਾਡੇ ਕੋਲ ਟਾਈਮ ਹੀ ਹੈ ਨਹੀਂ ਸੀ।
ਹੁਣ ਤਾਂ ਤੂੰ ਫੇਰ ਵੀ ਨੂੰਹ ਦੇ ਮੰਜੇ ਤੇ ਬਹਿ ਗਈ ਤੇ ਇਹਨਾਂ ਨੇ ਤਾਂ ਜਮਾ ਨਹੀਂ ਉਹ।
ਟਾਈਮ ਦੀ ਗੱਲ ਨਹੀਂ, ਕਿ ਮਾਂ ਪਿਓ ਤਾਂ ਹੋਵੇ ਹਸਪਤਾਲ 'ਚ, ਤੁਹਾਡੇ ਕੋਲ ਟਾਈਮ ਨਹੀਂਗਾ।
ਤੁਹਾਡੇ ਕੋਲ।
ਹਾਂ, ਟਾਈਮ ਨਾ ਹੋਵੇ।
ਅੱਜ ਟਾਈਮ ਕਿਵੇਂ ਮਿਲ ਗਿਆ ਤੁਹਾਨੂੰ ਠੇਕਾ ਲੈਣ ਦਾ?
ਅੱਜ ਕਿਵੇਂ ਟਾਈਮ ਮਿਲ ਗਿਆ ਠੇਕੇ ਵੇਰੀ?
ਉਹ ਤਾਂ ਹੁਣ ਲੈ ਕੇ ਜਾਣਾ ਸੀਗਾ ਅੱਜ ਤਾਂ।
ਪੈਸਿਆਂ ਵੇਲੇ ਉੱਥੇ ਤੁਹਾਨੂੰ ਟਾਈਮ ਹੈਗਾ ਗਾ, ਕਿਉਂ ਅੱਜ ਟਾਈਮ ਮਿਲ ਗਿਆ, ਠੀਕ ਹੈ ਨਾ।
ਹੂੰ, ਅੱਜ ਟਾਈਮ ਮਿਲ ਗਿਆ ਤੁਹਾਨੂੰ।
ਐਵੇਂ ਬਾਹਲਾ ਨਾ ਚਲਾਕ ਨਹੀਂ ਬਣੀਦਾ ਹੁੰਦਾ ਹੈਗਾ, ਠੀਕ ਹੈ ਨਾ। ਹੁਣ ਜੇ ਬੇਬੇ ਹੈ ਕਿ ਬੇਬੇ ਸਾਡੇ ਨਾਲ ਹੀ ਰਹੂਗੀ,
ਹੁਣ ਨਹੀਂ ਮੈਂ ਜਾਂਦੀ ਹੈਗੀ ਮਨਪ੍ਰੀਤ।
ਕਿਵੇਂ ਕਰਨਾ ਬੇਬੇ ਤੂੰ ਇਹਨਾਂ ਨਾਲ ਹੀ ਰਹਿਣਾ?
ਫਿਰ ਹਾਂ, ਮੈਂ ਤੇਰੇ ਨਾਲ ਨਹੀਂ ਰਹੂੰਗੀ, ਤੈਨੂੰ ਸੱਤ ਕਿੱਲੇ ਦਵਾ
ਆ। ਤੇਰੇ ਤੇਰੇ ਪੈ- ਅਹ ਪੈਸਿਆਂ ਨਾਲ ਮੋਹ ਹੈ ਇਹਨੂੰ, ਤੇਰੇ ਨਾਲ ਮੋਹ ਨਹੀਂਗਾ,
ਨਾ।
ਜ਼ਮੀਨ ਨੂੰ ਹੀ ਹੈ ਬਸ।
ਜ਼ਮੀਨ ਨੂੰ ਆ, ਠੀਕ ਹੈ ਨਾ?
ਇਹ ਤਾਂ ਪਤਾ ਹੀ ਆ। ਹੂੰ।
ਮੈਂ ਤੁਹਾਨੂੰ ਇਹੀ ਗੱਲ ਕਹਿਣਾਗਾ।
ਨਹੀਂ ਬੇਬੇ, ਅਸੀਂ ਤੇਰੇ ਤੇ ਦਾਬ ਨਹੀਂ ਪਾਉਂਦੇ। ਜੇ ਤੈਨੂੰ ਤੈਨੂੰ ਦੋਨੇ ਪੁੱਤ ਇੱਕੋ ਜੇ, ਜੇ ਤੂੰ ਜਾ ਸਕਦੀ ਹੈ, ਜੇ ਜਾਣਾ ਹੈ।
ਨਾ, ਮੈਂ ਨਹੀਂ ਜਾਂਦੀ।
ਉਹ ਤੇਰੀ ਮਰਜ਼ੀ ਰਹੀ।
ਚੰਗਾ ਬੇਬੇ ਫਿਰ।
ਠੀਕ ਹੈ,
ਚੱਲ ਬੇਬੇ ਦੀ ਖੁਸ਼ੀ ਤੁਹਾਡੇ ਨਹੀਂ ਹੈ, ਤੁਸੀਂ ਰੱਖ ਲਓ।
ਚਲੋ ਠੀਕ ਹੈ।
ਅਸੀਂ ਤਾਂ ਹੁਣ ਰੱਖਾਂਗੇ, ਸਾਥੋਂ ਤਾਂ ਧੱਕਾ ਦਿੱਤਾ ਨਹੀਂ ਜਾਂਦਾ।